ਆ ਗਈ ਜਾ। ਰੁਕੀ ਸ਼ੇਰਾ, ਰੁਕੀ।
ਹਾਂ ਜੀ।
ਕਿੱਧਰ ਜਾਣਾ ਭਈ?
ਮੈਂ ਤਾਂ ਇੱਥੇ ਜਾ ਕੇ ਆਉਣਾ ਗਾ, ਉਰੇ ਕਹਿੰਦੇ ਆਪਣੇ ਐਕਸੀਡੈਂਟ ਹੋ ਗਿਆ ਖਾਸਾ ਤਕੜਾ।
ਅੱਛਾ ਜੀ।
ਹੋਰ ਆ, ਉਹ ਮੈਨੂੰ ਫੋਨ ਕਰਿਆ ਸੀਗਾ ਕਿਸੇ ਨੇ ਉੱਥੇ ਪਿੰਡ ਮੁੰਡੇ ਨੇ, ਕਹਿੰਦਾ ਤੁਹਾਡੇ ਪਿੰਡ ਦਾ ਬੰਦਾ ਹੈ, ਕਹਿੰਦਾ ਕੋਈ ਦੇਖ ਕੇ ਜਾ ਕੇ।
ਅੱਛਾ।
ਹਾਂ, ਮੈਂ ਚੱਲ ਦੇਖ ਜਾਣੇ ਹੈਗੇ, ਮੈਂ ਤਾਂ ਹੀ ਜਾਂਦਾ ਸੀ। ਤੁਸੀਂ ਕਿਵੇਂ ਖੜੇ ਸੀ?
ਮੈਂ ਤਾਂ ਕੰਮ ਦੀ ਪਈ ਆਪਣੇ ਉੱਥੇ ਬਸ ਦੇ- ਦੇਖਦਾ ਸੀ, ਛੋਟਾ ਭਾਈ ਆ ਮੇਰਾ, ਉਹ ਗਿਆ ਸੀ ਮੰਡੀ, ਮੈਂ ਕਿਹਾ ਆਈ ਨਹੀਂ ਹੈਗਾ, ਮੈਂ ਕਿਤੇ ਉੱਧਰ ਹੀ ਜਾਂਦਾ ਹੋਵੇਂ ਭਾਈ, ਮਿਲ ਮੁਲ ਜਾਂਦਾ ਸੌ।
ਅੱਛਾ, ਫਿਰ ਮੈਂ ਤਾਂ ਉੱਧ- ਜਾਂਦਾ ਤਾਂ ਉਧਰ ਹੀ ਆ, ਮੈਂ ਵੀ ਦੇਖਣ ਆਇਆ।
ਚੱਲ ਆ- ਮੈਂ ਕੋਟ ਮੇਰਾ ਲੋਈ ਲਾਈ ਵੀ ਅੰਦਰ ਐ ਸ਼ੇਰਾ।
ਤੁਸੀਂ ਬਾਗ ਚਲੋ ਨਾਲ ਮੇਰੇ, ਆਪਾਂ ਦੇਖ ਆਉਨੇ ਆ। ਫਿਰ ਅਹ, ਹੁਣ ਮੁੜੇ ਆਵਾਂਗੇ, ਕਿਹੜਾ ਦੂਰ ਜਾਣਾ ਹੈ, ਬਹਿ ਜਾਓ।
ਨਹੀਂ ਚੱਲ ਬੈਠ ਚੱਲ। ਲੈ ਚੱਲ ਵਗ ਚੱਲ। ਬੜਾ ਕਿਦਾ ਧੁੰਦਾਂ ਕਰਕੇ ਮਸ਼ੀਨਰੀ ਹੋ ਗਈ ਜ਼ਿਆਦੇ ਭਾਈ ਹੈ।
ਹੋਰ ਆ, ਉਹੀ ਤਾਂ ਗੱਲ ਹੈ।
ਉਹ ਬੱਲਾ ਬੱਲਾ ਬੱਲਾ, ਹਟ ਆਹ, ਹੌਲੀ ਕੋਈ ਚਲਾਉਂਦਾ ਨਹੀਂ ਆ, ਲੰਘ ਜਾਂਦੇ ਸਕੂਟਰ।
ਹਾਂ, ਮ- ਉਹਦੇ ਕਰਕੇ ਹੀ ਹੋਇਆ, ਧੁੰਦ ਜ਼ਿਆਦੇ ਸੀਗੀ ਦੇਖ।
ਹੋਰ ਆ ਐ ਰੋਡ ਬਣ ਗਏ ਵੱਡੇ।
ਵੱਡ ਕੇ ਚਾਹ ਬਣਾ ਲਈ, ਲਿਆ ਦੇ ਕੁੱਟ ਚਾਹ ਦੀ, ਮੇਰਾ ਸਿਰ ਦੁਖੀ ਜਾਂਦਾ ਹੈ।
ਚਾਹ ਪੀਣੀ ਆ ਮਾਂ?
ਕੀ ਲੈਣ ਬਣੀ ਆ ਤੂੰ ਮੇਰੇ ਮੰਜੇ ਤੇ? ਚੱਲ ਉੱਠ, ਡੰਡੀ ਰਗੜੇ ਤੋਂ।
ਮਾਂ, ਕਿਉਂ ਐ ਬੋਲੀ ਜਾਨੀ ਆ ਤੂੰ?
ਜੇਠ ਕੋਲੇ ਬਹਿ ਜਾ ਜਾ ਕੇ, ਮੇਰੇ ਕੋਲੇ ਕੀ ਕਰਦੀ ਐ?
ਕੋਈ ਨਾ ਮਾਂ, ਉਹ ਕਿਹੜਾ ਕੋਈ ਬਗਾਨਾ ਤੇਰਾ ਸਹੇੜਿਆ ਹੋਇਆ।
ਮੇਰਾ ਸਿਹੜਿਆ ਦੂਜੀ ਵਾਰ ਤਾਂ ਸਿਹੜਿਆ, ਤੇਰੇ ਕੋਲੇ ਬੈਠਣ ਵਾਸਤੇ ਨਹੀਂ ਸਿਹੜਿਆ।
ਹੈ ਦੇਖ ਮਾਂ, ਤੂੰ ਤਾਂ ਇੱਕ ਗੱਲ ਨੂੰ ਛੱਡਦੀ ਏ ਨਹੀਂ ਹੈਗੀ।
ਛੱਡਾ ਕਿਵੇਂ? ਮੇਰੇ ਤਾਂ ਜਿਵੇਂ ਨਾਗ ਲੜ ਜਾਂਦਾ ਹੁੰਦਾ ਐ ਦਿਸਦੇ ਨਾ ਉਹ।
ਚੱਲ ਛੱਡ ਮਾਂ ਤੂੰ ਗੁੱਸਾ।
ਤੂੰ ਮੇਰੇ ਕੋਲੇ ਜੇ ਨਾ ਬੈਠ, ਇੱਥੋਂ ਉੱਠ ਖੜ, ਮੈਂ ਤੈਨੂੰ ਦੱਸਤੀ ਗੱਲ।
ਮਾਂ, ਤੂੰ ਐ ਕਿਉਂ ਕਰਦੀ ਆ? ਮੈਂ ਤਾਂ ਤੇਥੋਂ ਮਾਫੀ ਮੰਗਣ ਆਈ ਆ ਵੀ ਮੈਨੂੰ ਮਾਫ ਕਰ ਦੇ।
ਕਾਦੀ ਕਾਦੀ ਮਾਫੀ?
ਮੈਂ ਤੈਨੂੰ ਬਹੁਤ ਕੁਝ ਬੋਲ ਗਈ ਸਵੇਰੇ, ਤੂੰ ਮੈਨੂੰ ਮਾਫ ਕਰ ਦੇ ਬਸ, ਮੈਂ ਤੇਥੋਂ ਇਹੀ ਮਾਫੀ ਮੰਗਣ ਆਈ ਆ।
ਅੱਛਾ, ਤੇਰੀਆਂ ਅੱਖਾਂ ਖੁੱਲ ਗਈਆਂ,
ਅੱਖਾਂ ਨਹੀਂ ਮਾਂ, ਦੇਖ ਲੈ ਮੈਂ ਮਾਂ ਬਣਨ ਵਾਲੀ ਆ, ਤੈਨੂੰ ਵੀ ਪਤਾ ਵੀ ਮੈਨੂੰ ਤੇਰੇ ਸਹਾਰੇ ਦੀ ਲੋੜ ਆ ਹੁਣ।
ਮਾਂ ਬਣਨ ਵਾਲੀਆਂ।
ਕਿ ਤੈਨੂੰ ਪਤਾ ਨਹੀਂ?
ਨਹੀਂ, ਇਹ ਤਾਂ ਮੈਨੂੰ ਪਤਾ ਹੈ। ਫਿਰ ਮਰ ਜੇ ਪਰਾਂ, ਮੈਂ ਤਾਂ ਕਹਿੰਦੀ ਹਾਂ ਤੇਰੇ ਢਿੱਡ 'ਚ ਮਰ ਜੇ, ਮੈਂ ਤਾਂ ਕਹਿੰਦੀ ਹਾਂ ਉਹ ਜਵਾਕ ਦੇ ਕੀੜੇ ਪੈ ਜਾਣ। ਹਾਂ
ਕਿਉਂ ਮਾਂ, ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦੀਆਂ ਤੂੰ?
ਕਰਾਂ ਨਾ, ਨਾਲੇ ਪੈਣ ਤੇਰੇ ਘਰ ਵਾਲੇ ਦੇ, ਠੀਕ ਹੈ ਨਾ?
ਆੜੇ ਆੜੇ ਮਾਂ, ਇਹੋ ਜਿਹੇ ਬਚਨ ਨਾ ਕੱਢ ਮੂੰਹ ਚੋਂ।
ਮੈਂ ਤਾਂ ਇਹੋ ਜਿਹੇ ਕੱਢੂੰਗੀ, ਇੱਥੇ ਕਲੈਣੀਆਂ ਪਾਪ ਲੱਗੀਆਂ ਨੇਗੀਆਂ, ਪਰ ਆਹ ਦਫਾ ਨਹੀਂ ਹੁੰਦੀ। ਤੈਨੂੰ ਆਖਿਆ ਵਗ ਜਾ ਇੱਥੋਂ, ਮੇਰੀਆਂ ਅੱਖਾਂ ਤੋਂ ਦੂਰ ਵਗ ਜਾ। ਨਾਲੇ ਜੇਠ ਨੂੰ ਲੈ ਜਾ ਨਾਲ, ਜਿਹਨੂੰ ਗੋਡੇ ਨਾਲ ਬਿਠਾਉਣੀ ਐ, ਚੂਰੀਆਂ ਕੁੱਟ-ਕੁੱਟ ਫੜਾਉਣੀ ਐ। ਤੈਨੂੰ ਸ਼ਰਮ ਨਹੀਂ ਆਉਂਦੀ? ਉਹਦੇ ਘਰ ਵਾਲੀ ਜਿਉਂਦੀ ਜਾਗਦੀ ਬੈਠੀ ਆ ਅਜੇ। ਨਾਲੇ ਮੈਂ ਇਹਨਾਂ ਨੂੰ ਤਾਂ ਕੱਡੇ ਵੱਡੇ ਨੇਗੇ, ਮੈਂ ਕਦੋਂ ਇਹਨਾਂ ਨੂੰ ਮੂੰਹ ਲਾਉਣੀ ਆ, ਤੂੰ ਚੂਰੀਆਂ ਕੁੱਟ-ਕੁੱਟ ਕੇ ਦਿੰਦੀਆਂ।
ਮਾਂ, ਤੂੰ ਐ ਕਿਉਂ ਕਰਦੀ ਆ ਮੇਰੇ ਨਾਲ? ਮੈਂ ਤੇਰੀ ਜੰਮੀ ਜਾਈ ਆ, ਕੋਈ ਬਗਾਨੀ ਨਹੀਂ ਹੈਗੀ ਤੇਰੀ।
ਨਹੀਂ, ਮੇਰੀ ਜੰਮੀ ਹੁੰਦੀ ਨਾ ਤਾਂ ਤੂੰ ਐ ਨਹੀਂ ਸੀ ਕਰਦੀ, ਜੇਠ ਨੂੰ ਚੂਰੀਆਂ ਕੁੱਟ ਕੇ ਨਹੀਂ ਸੀ ਦਿੰਦੀ।
ਜੇ ਤੂੰ ਛੇੜੇ ਤਾਂ ਉਹ ਆਏ, ਅਸੀਂ ਕਿਹੜਾ ਆਪੇ ਲੈ ਆਈਆਂ ਉਹਨਾਂ ਨੂੰ?
ਮੈਂ ਸਿਹੜ ਲਿਆ ਸੀ ਨਾ, ਮੈਂ ਉਹਨਾਂ ਨੂੰ ਘਰੋਂ ਕੱਢਤਾ ਸੀ, ਤੁਹਾਨੂੰ ਲੈ ਆਈ ਸੀ। ਕਾਹਤੋਂ ਮੂੰਹ ਲਾਉਣੀ ਹੋ ਤੁਸੀਂ? ਤਾਂ ਮਾੜਾ ਜਿਹਾ ਮੈਂ ਪਾਸਾ ਮਾਰਿਆ, ਨਾਲ ਦੇ ਨਾਲ ਬੁਲਾ ਲਿਆ ਖਸਮਾਂ ਨੂੰ।
ਅਸੀਂ ਤਾਂ ਤੇਰੇ ਵਾਸਤੇ ਹੀ ਬੁਲਾਏ ਸੀ।
ਨਾ ਮੈਨੂੰ ਕੀ ਹੋਇਆ ਸੀ ਮੇਰੇ ਵਾਸਤੇ ਬੁਲਾਏ ਸੀ? ਕੀ ਗੱਲ, ਉਹ ਕੀ ਕਰਨਗੇ ਮੇਰਾ?
ਤੇਰੇ ਵਾਸਤੇ ਤਾਂ ਬੁਲਾਏ ਸੀ ਮਾਂ, ਜਦ ਤੂੰ ਬਾਗੀ ਸੀ ਘਰ ਛੱਡ ਕੇ, ਵੀ ਤੈਨੂੰ ਲੱਭਾਂਗੇ।
ਮੈਂ ਘਰ ਛੱਡ ਕੇ ਨਹੀਂ ਸੀ ਗਈ, ਮੈਂ ਕੋਈ ਕੰਮ ਗਈ ਸੀਗੀ, ਸਾਰੀਆਂ ਗੱਲਾਂ ਤੁਹਾਨੂੰ ਦੱਸ ਕੇ ਜਾਣੀਆਂ ਸੀ। ਤੁਸੀਂ ਤਾਂ ਮੌਕਾ ਬਜਾਰਿਆ ਬੁਲਾ ਲੈ।
ਮਾਂ, ਸਾਨੂੰ ਫਿਕਰ ਸੀ ਤੇਰੀ।
ਝੰਡੇ ਗੱਡ ਕੇ ਬੈਠ ਗਏ ਹੁਣ। ਤੂੰ ਨਾਲ ਲੱਗ ਗਈ ਵੀ ਜਾਓ ਨਾ ਇੱਥੋਂ।
ਮਾਂ,
ਕਿ ਟੱਕੇ ਲੱਗਦੇ ਆ ਮੇਰੇ ਘਰ ਦੇ।
ਇੰਨਾ ਪੱਥਰ ਦਿਲ ਨਾ ਕਰ, ਫਿਰ ਵੀ ਤੂੰ ਮੇਰੀ ਮਾਂ ਆ।
ਬਸ ਮੇਰਾ ਤਾਂ ਦਿਲ ਪੱਥਰ ਹੀ ਹੋ ਰਿਹਾਗਾ। ਮਾਂ ਐ ਮੈਂ, ਕਿਸੇ ਦੀ ਮਾਂ ਨਹੀਂ ਹੈਗੀ। ਜਿਹੜਾ ਕੋਈ ਮੈਨੂੰ ਸਮਝੂ ਨਾ, ਮੈਂ ਮਾਂ ਉਹਦੀ ਆ। ਹੁਣ ਤੂੰ ਕਿਵੇਂ ਬੱਕਰੀਆਂ ਜੇ ਬੰਨ੍ਹਦੀ ਤੂੰ ਮੇਰੇ ਕੋਲੇ ਬੈਠੀ? ਬੋਲ, ਹੁਣ ਛਾਲੇ ਹੋ ਗਏ ਮੂੰਹ ਚ।
ਮਾਂ, ਤੂੰ ਐ ਕਿਉਂ ਕਰਦੀ ਆ? ਪਹਿਲਾਂ ਮੈਨੂੰ ਐ ਤਾਂ ਦੱਸ ਦੇ, ਤੂੰ ਐਡੀ ਕਿਉਂ ਦੁਸ਼ਮਣ ਬਣ ਗਈ ਮੇਰੀ?
ਮੈਂ ਦੁਸ਼ਮਣ ਨਹੀਂ ਬਣੀ, ਮੈਂ ਤਾਂ ਹਮਦਰਦ।
ਤੂੰ ਤਾਂ ਮੇਰੀ ਭੈਣ ਦਾ ਫਰਕ ਵੀ ਪਵਾਤਾ ਮੇਰੇ ਨਾਲ।
ਭੈਣ ਦਾ ਫਰਕ ਪਵੇ ਨਾ, ਉਹ ਮੈਨੂੰ ਚੰਗਾ ਸਮਝਦੀ ਆ, ਤੂੰ ਮਾੜਾ ਸਮਝਦੀ ਆ। ਤੇ ਉਹ ਤਾਂ ਜਦੋਂ ਮੈਨੂੰ ਤੂੰ ਚੰਗਾ ਸਮਝਦੀ ਤੇ ਉਹ ਤਾਂ ਮਾੜਾ ਸਮਝੂਗੀ ਤੈਨੂੰ। ਤੂੰ ਤਾਂ ਕਹਿੰਦੀ ਕੌਲੇ ਕੱਛਦੀ ਫਿਰਦੀ ਆ, ਉਹ ਦਵਾਈ ਲੈਣ ਗਈ।
ਦੇਖ ਮਾਂ,
ਐ ਬੋਲਦੇ ਹੁੰਦੇ ਭੈਣਾਂ ਨੂੰ?
ਮੈਂ ਤਾਂ ਜਿਹੜਾ ਕੁਝ ਕਿਹਾ ਮਾਂ, ਗੁੱਸੇ 'ਚ ਕਿਹਾ, ਤੂੰ ਮੰਨਦੀ ਕਿਉਂ ਨਹੀਂ ਮੇਰੀ ਗੱਲ ਨੂੰ ਕੋਈ?
ਅੱਛਾ, ਸਹੁਰੇ ਜਾਣਾ ਹੈ, ਵਗ ਜਾ। ਤੈਨੂੰ ਰੱਸਾ ਪਾ ਰੱਖਿਆਗਾ, ਕਿਹਨੇ ਬੰਨਿਆ ਹੋਇਆ? ਤਿੱਤਰ ਹੋ ਬਸ, ਕੋਈ ਲੋੜ ਨਹੀਂ ਮੈਨੂੰ। ਜਿਹੜਾ ਮੈਨੂੰ ਚੰਗਾ ਸਮਝੂ ਉਹ ਮੇਰੇ ਕੋਲੇ, ਦੂਜਾ ਉੱਡ ਜੇ ਜਿਹਨੇ ਜਾਣਾ। ਹੁਣ ਕੀ ਭਾਲਦੀਆਂ ਮੇਰੇ ਕੋਲੇ? ਭੱਜ ਜਾ।
ਦੇਖ ਲੈ ਮਾਂ, ਪਛਤਾਏਂਗੀ ਤੂੰ, ਆਪਦੀ ਧੀ ਨੂੰ ਬੋਲਣ ਲੱਗ ਰਹੀ ਆਂ।
ਲੈ, ਮੈਂ ਕਾਹਦੇ ਨਾਲ ਪਛਤਾਉਂਗੀ? ਮੈਨੂੰ ਕੀ ਹੋਇਆ ਪਛਤਾਉਣ ਨੂੰ?
ਜਿਹੜੀਆਂ ਤੂੰ ਗੱਲਾਂ ਕਰ ਰਹੀ ਆਂ, ਮਾਵਾਂ ਇਹੋ ਜਿਹੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ।
ਹਾਂ, ਉਹ ਖਸਮ ਜਾ ਕਿੱਧਰ ਗਿਆ ਤੇਰਾ?
ਪਤਾ ਨਹੀਂ ਮਾਂ, ਮੈਨੂੰ ਤਾਂ ਆਪ ਸੋਚ ਹੋਈ ਪਈ ਆ। ਸਵੇਰ ਦਾ ਗਿਆ ਉਹ ਘਰੋਂ।
ਤੈਨੂੰ ਸੋਚ ਹੋ ਰਹੀ ਹੈ ਉਹਦੀ ਲਫੈਂਡ ਦੀ?
ਲਫੈਂਡ ਕਿਉਂ ਆ ਮਾਂ ਉਹ?
ਹੋਰ ਹੂੰ ਘਰ ਵਾਲਾ ਹੈ ਹਨਾ? ਘਰ ਵਾਲਾ ਮੇਰਾ ਵੀ ਸੀ। ਘਰ ਵਾਲੇ ਨਹੀਂ ਹੁੰਦੇ ਇਹ, ਇਹ ਕਾਲੇ ਨਾਗ ਹੁੰਦੇ ਨੇ। ਜਦੋਂ ਡੰਗ ਮਾਰਦੇ ਨਾ, ਕਾਲਜੇ ਤੇ ਮਾਰਦੇ ਆ ਸਿੱਧਾ। ਸੁਣ ਗਿਆ?
ਕਿਉਂ ਮਾਂ ਪੁਰਾਣੀਆਂ ਗੱਲਾਂ ਨੂੰ ਲੈ ਕੇ ਬਹਿ ਜਾਂਦੀ ਆ ਤੂੰ?
ਪੁਰਾਣੀ
ਪੁਰਾਣੀਆਂ ਗੱਲਾਂ ਛੱਡ ਦੇ ਮਾਂ, ਬਸ ਲੈਣ ਦੇ ਸਾਡੇ ਘਰ।
ਮੇਰੇ ਤਾਂ ਪੁਰਾਣੀਆਂ ਗੱਲਾਂ ਹੀ ਤਾਜ਼ੀਆਂ ਨੇਗੀਆਂ। ਤੂੰ ਕੌਣ ਆ ਮੈਨੂੰ ਸਮਝਾਉਣ ਵਾਲੀ? ਕਿੱਥੋਂ ਵਕੀਲਪਣਾ ਕਰਕੇ ਆਈਆਂ ਮੈਨੂੰ ਸਮਝਾਉਣ ਵਾਸਤੇ?
ਇਹ ਚ ਵਕੀਲ ਪੁਣੇ ਵਾਲੀ ਕਿਹੜੀ ਗੱਲ ਆ ਮਾਂ?
ਮੈਂ ਤਾਂ ਆਪ ਹੀ ਜੱਜ ਐ।
ਜ਼ਮਾਨਾ ਬਹੁਤ ਗਾਹਾਂ ਲੰਘ ਗਿਆ।
ਤੈਨੂੰ ਦੱਸਤਾ ਨਾ, ਮੈਂ ਆਪ ਹੀ ਜੱਜ ਐ, ਆਪ ਹੀ ਵਕੀਲ ਐ, ਆਪ ਹੀ ਆਪਦੇ ਸਮਝੌਤੇ ਕਰਦੀ ਹਾਂ। ਸੁਣ ਗਿਆ?
ਚਲ ਮਰਜ਼ੀ ਆ ਮਾਂ।
ਆ ਕੀੜੇ ਪੈਣਗੇ ਤੇਰੇ ਜੰਮਣ ਵਾਲਾ ਜਿਹੜਾ, ਸੁੰਡ ਪੈਣਗੇ, ਅੰਦਰ ਹੀ ਮਰ ਜੇ। ਮੈਂ ਤਾਂ ਕਹਿੰਨੀ ਆ ਕਾਹਨੂੰ ਜੰਮੇ ਨੂੰ।
ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਆ ਮਾਂ ਤੂੰ?
ਮੈਂ ਤਾਂ ਕਰੂੰਗੀ।
ਇਹੋ ਜਿਹੇ ਬੋਲ ਤਾਂ ਨਾ ਕੱਢ।
ਨਹੀਂ, ਮੈਂ ਜੰਮੀਆਂ ਸੀ, ਮੈਂ ਪਛਤਾਉਣੀ ਆ।
ਕਿਉਂ ਮੇਰਾ ਵਿਆਹ ਹੋਇਆ ਸੀ, ਕਿਉਂ ਤੁਸੀਂ ਹੋਈਆਂ, ਕਿਉਂ ਆ ਦਿਨ ਦੇਖਣੇ ਪਏ?
ਦਿਨ ਕੋਈ ਮਾੜੇ ਥੋੜੀ ਨੇ ਮਾਂ ਤੇਰੇ ਤੇ।
ਬਹੁਤ ਮਾੜੇ ਆ।
ਕਾਹਦੇ ਚ ਮਾੜੀਆਂ ਤੂੰ
ਐਦੋਂ ਮਾੜੇ ਕੀ ਹੋਣਗੇ? ਲੈ, ਤੇਰੀ ਸੋਹਣੀ ਜ਼ਿੰਦਗੀ ਆ, ਮੇਰੀ ਨਹੀਂ ਨਾ ਹੈਗੀ। ਤੂੰ ਤਾਂ ਐਸ਼ ਕਰਦੀ ਐ।
ਮਾਂ? ਜ਼ਿੰਦਗੀ ਸੋਹਣੀ ਜ਼ਿੰਦਗੀ ਸੋਹਣੀ ਬਣਾਉਣ ਵਾਸਤੇ ਵੀ ਬਹੁਤ ਕੁਝ ਝੱਲਣਾ ਪੈਂਦਾ।
ਕਿਉਂ ਫਿਰ ਜ਼ਿੰਦਗੀ ਕਿਵੇਂ ਸੋਹਣੀ ਬਣ ਜੂ?
ਕਿਉਂ ਤੂੰ ਐ ਕਰਦੀ ਆ?
ਜਦੋਂ ਚੱਲਣਾ ਪਊ ਚੱਲ ਤਾਂ ਲਈਆਂ, ਹੋਰ ਕੀ ਚੱਲਾਂ?
ਪੁਰਾਣਾ ਸਮਾਂ ਛੱਡ ਦੇ ਮਾਂ, ਤੂੰ ਪੁਰਾਣੀਆਂ ਗੱਲਾਂ ਕਿਉਂ ਨਹੀਂ ਦਿਮਾਗ ਚੋਂ ਕੱਢਦੀ?
ਨਾ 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 ਨਾ, ਇਹ ਸਮਾਂ ਤਾਂ ਮੇਰੇ ਹੱਡਾਂ ਦੇ ਨਾਲ ਜਾਊਗਾ।
ਕਾਹਤੋਂ ਨਹੀਂ ਤੂੰ ਛੱਡਦੀ ਪੈਂਡਾ ਉਹਨਾਂ ਗੱਲਾਂ ਦਾ?
ਤੂੰ ਮੇਰੀ ਗੱਲ ਸਮਝ ਹੀ ਨਹੀਂ ਸਕਦੀ, ਠੀਕ ਹੈ ਨਾ? ਜਿਹੜੀ ਬਹੀ ਲਿਖੀ ਪਈ ਹੈ ਨਾ, ਉਹ ਮੇਰੇ ਢਿੱਡ ਦੇ ਅੰਦਰ ਹੀ ਲਿਖੀ ਪਈ ਹੈ। ਤੈਨੂੰ ਕੀ ਸੁਣਾਵਾਂ ਪੜ੍ਹ ਕੇ? ਕੰਮ ਕਰ ਜਾ ਆਪਦਾ ਬਸ। ਆ ਗਈ ਵੱਡੀ ਮਾਫੀਆਂ ਮੰਗਣ ਵਾਲੀ। ਲੈ, ਕੋਈ ਗਾਂ ਹੋਊਗੀ ਤਾਂ ਮਾਫੀ ਮੰਗਣ ਆਈ ਆ, ਇਹ ਮਾਫੀ ਮੰਗਣ ਵਾਲੀ ਇਹ ਤਾਂ ਕੌਲ ਕੱਲੀ ਵਾਂਗੂ ਸੱਤ ਬਲ ਖਾਂਦੀ ਆ। ਗੱਲਾਂ ਦੇਖ ਕਰਦੀ ਹੈਗੀ ਆ ਮੇਰੀ ਧੀ, ਫਿਰ ਭੌਂਕਦੀ ਤੂੰ ਜਿਹੇ ਜਿਹੀ ਹੈਗੀ ਆ। ਕੁੜੇ ਚਾਹ ਬਣਾ ਲੈ ਪੁੱਤ।
ਭੂਆ, ਉਰਾਂ ਨੂੰ ਆਇਆ ਮਾੜਾ ਜਿਹਾ, ਗੇਟ ਝੰਮ ਦੇ।
ਕੀ ਗੱਲ ਹੋ ਗਈ?
ਉਹ ਆਪਣੇ ਤਾਂ ਬਾਹਲੀ ਮਾੜੀ ਹੋ ਗਈ ਭੂਆ।
ਕੀ ਗੱਲ ਹੋ ਗਈ ਪੁੱਤ?
ਉਹ ਬਾਬੇ ਨੇ ਨਹੀਂ ਬੋਲਿਆ ਤੀ ਵੀ ਗੁਰਦੁਆਰੇ ਐਕਸੀਡੈਂਟ ਹੋ ਗਿਆ ਇੱਧਰ।
ਹਾਂ।
ਮੈਂ ਫੁੱਫੜ ਨੂੰ ਜਾਂਦੇ ਹੋਏ ਚੜਾ ਕੇ ਲੈ ਗਿਆ ਸੀ ਵੱਡੇ ਨੂੰ ਤਾਂ, ਉਹ ਆਪਣਾ ਛੋਟਾ ਫੁੱਫੜ ਤੀ ਜਿਹੜਾ ਆਪਣਾ, ਉਹ ਪੂਰਾ ਹੋ ਗਿਆ ਜੀ ਉਹਨੂੰ।
ਹਾਏ, ਕੌਣ? ਕੁੱਕੜ?
ਹਾਂ, ਐਕਸੀਡੈਂਟ ਹੋ ਗਿਆ ਜੀ ਰਸਤੇ 'ਚ, ਉੱਧਰੋਂ ਆਉਂਦਾ ਹੋਣਾ ਉਹ, ਗੱਡੀ ਵਾਲਿਆਂ ਨੇ ਫੇਟ ਮਾਰੀ, ਸਿੱਧੀ ਹੀ ਗੱਡੀ ਵੱਜੀ ਉਹ ਜਾ ਕੇ। ਤਾਂ ਕਰਕੇ ਹੁਣ ਫੁੱਫੜ ਦਾ ਉਹਦੇ ਨਾਲ ਗਿਆ ਹੋਇਆ ਪੋਸਟਮਾਰਟਮ ਵਾਸਤੇ। ਤੁਸੀਂ ਹੌਸਲਾ ਰੱਖੋ, ਉੱਥੇ ਉਹ ਨਾ ਕਰੋ।
ਨਾ ਪੁੱਤ, ਮੇਰੀ ਗੱਲ ਸੁਣ, ਕੋਈ ਹੋਰ ਹੋਊਗਾ, ਕੁੱਕੜ ਨਹੀਂ ਹੋਣਾ।
ਨਾ ਨਾ, ਉਹੀ ਹੈ, ਤੁਸੀਂ ਅੰਦਰ ਜਾ ਕੇ ਨਾ ਰੋਇਓ, ਹੌਸਲਾ ਰੱਖੋ, ਉਹਨਾਂ ਨੂੰ ਨਾ ਪਤਾ ਲੱਗ ਜੇ, ਫਿਰ ਔਖਾ ਹੋ ਜਾਊਗਾ।
ਪੁੱਤ, ਆਹ ਕੀ ਬਣ ਗਿਆ?
ਮੈਂ ਤਾਂ ਆਪ ਉਹੀ ਦਾ ਹੀ ਸੋਚਦਾ ਹੋਣਾ ਵੀ ਮੈਂ ਕਿਵੇਂ ਦੱਸੂ।
ਐਂ ਕਰ ਪੁੱਤ, ਕੀ ਪਤਾ ਠੀਕ ਹੋ, ਮੈਨੂੰ ਲੈ ਕੇ ਚੱਲ, ਕਿੱਥੇ ਲੈ ਕੇ ਗਏ ਨੇ ਉਹਨੂੰ?
ਉਹ ਉੱਥੇ ਹੈ ਨਹੀਂ, ਕੋਈ ਨਹੀਂ ਹੈਗਾ ਉੱਥੇ। ਉਹ ਤਾਂ ਲੈ ਗਏ ਉਹਨੂੰ ਤਾਂ ਉੱਥੋਂ, ਉਹ ਲੈ ਗਏ, ਫੁੱਫੜ ਉਹਨਾਂ ਦੇ ਨਾਲ ਗਿਆ ਵੱਡਾ। ਤੁਸੀਂ ਅੰਦਰ ਨਾ ਰੌਲਾ ਪਾਇਓ ਹੁਣ ਜਾ ਕੇ।
ਹਰਪ੍ਰੀਤ ਦਾ ਕੀ ਬਣੂਗਾ?
ਦੇਖ ਭੂਆ, ਹੁਣ ਉਹ ਤਾਂ ਜੋ ਕੁਛ ਉਹ ਮਾਲਕ ਨੇ ਪਾਣਾ ਬਾ ਕਰਤਾ, ਉਹ ਤਾਂ ਆਪਾਂ ਨੂੰ ਮੰਨਣੀ ਪਊਗਾ ਹਨਾ। ਹੁਣ ਉਹ- ਉਹਦਾ ਵੀ ਖਿਆਲ ਆਪਾਂ ਨੂੰ ਹੀ ਰੱਖਣਾ ਪਊਗਾ। ਤੁਸੀਂ ਸਾਰਾ ਟੱਬਰ ਮਿਲ ਕੇ ਉਹਦਾ ਧਿਆਨ ਰੱਖੋ ਜੀ। ਤੇ ਮੈਨੂੰ ਤਾਂ ਫੁੱਫੜ ਨੇ ਕਿਹਾ ਸੀਗਾ ਵੀ ਜਾ ਕੇ ਸੁਨੇਹਾ ਲਾਇਆ। ਚੱਲ ਕੋਈ ਨਾ ਭੂਆ, ਹੁਣ ਤੂੰ ਅੰਦਰ ਚੱਲ ਜਾ ਹਨਾ। ਤੇ ਮੈਂ ਵੀ ਹੁਣ ਫੁੱਫੜ ਕੋਲੇ ਜਾਣਾ ਦੁਬਾਰੇ, ਉਸੇ ਨੇ ਮੈਨੂੰ ਉੱਥੇ ਹੀ ਕਿਹਾ, ਕਹਿੰਦਾ ਸੁਨੇਹਾ ਲਾ ਕੇ ਵਾਪਸ ਮੁੜਿਆ ਜੀ।
ਪੁੱਤ, ਮੈਂ ਤੇਰੇ ਨਾਲ ਚੱਲਦੀ ਆ, ਮੈਂ ਦੇਖ ਲੂੰਗੀ ਕੁੱਕੜ ਨੂੰ।
ਨਾ, ਉੱਥੇ ਕੁਛ ਨਹੀਂ ਹੈਗਾ ਭੂਆ, ਕੋਈ ਫਾਇਦਾ ਨਹੀਂ ਹੈਗਾ ਜਾਣ ਦਾ। ਤੁਸੀਂ ਘਰੇ ਧਿਆਨ ਰੱਖੋ, ਮੈਂ ਮੈਂ ਜਾਨਾ ਗਾ, ਉੱਥੇ ਹੀ ਜਾਊਂਗਾ ਹੁਣ ਦੁਬਾਰੇ।
ਕੁੜੇ ਕਿਉਂ ਜੁਲਕੀ ਜਾਨੀ ਐ? ਕੀ ਹੋ ਗਿਆ?
ਬੇਬੇ, ਆਪਾਂ ਤਾਂ ਪੱਟੇ ਗਏ।
ਨੀ ਕਾਹਦੇ ਨਾਲ ਪੱਟੇ ਗਏ? ਕੋਈ ਗੱਲ ਵੀ ਦੱਸੇਂਗੀ?
ਕੁੱਕੜ ਦਾ ਐਕਸੀਡੈਂਟ ਹੋ ਗਿਆ।
ਕੁੜੇ ਕਿਵੇਂ, ਕਿੰਨੇ ਕੁ ਸੱਟਾਂ ਵੱਜੀਆਂ?
ਉਹ ਤਾਂ ਰਿਹਾ ਨਹੀਂ ਹੈਗਾ,
ਹਾਏ ਮੈਂ ਮਰ ਜਾ।
ਪੂਰਾ ਹੋ ਲਿਆ।
ਨਹੀਂ ਆਏ ਕੀ ਹੋ ਗਿਆ?
ਬੇਬੇ, ਉਹਦਾ ਕਹਿੰਦੇ ਉੱਥੇ ਹੀ ਪੂਰਾ ਹੋ ਲਿਆ, ਹਸਪਤਾਲ ਚ ਲੈ ਗਏ। ਆ ਮੁੰਡਾ ਦੱਸਣ ਆਇਆ ਸੀ ਅਗੇ ਘਰੇ ਅਜੇ ਦੱਸਿਓ ਨਾ, ਹੋਰ ਨਾ ਕਿਸੇ ਨੂੰ ਦੱਸਿਓ, ਨਿਆਣਿਆਂ ਨੂੰ ਨਾ ਦੱਸਿਓ।
ਆਏ ਨਹੀਂ ਵੱਟ ਗਏ। ਮੈਨੂੰ ਕੀ ਪਤਾ ਸੀ ਮੇਰੀ ਭਾਖਿਆ ਪੂਰੀ ਹੋ ਜੀ, ਮੈਂ ਤਾਂ ਅੱਜ ਹੀ ਗਾਲਾਂ ਦੇ ਕੇ ਹਟੀ ਸੀ। ਹਾਏ ਬਹੁਤ ਮਾੜੀ ਗੱਲ ਹੋਈ ਆ। ਮੈਂ ਤਾਂ ਕੱਲੀ ਗਾਲਾਂ ਦਿੰਦੀ ਸੀ। ਮੈਂ ਰੱਬਾ ਤੈਨੂੰ ਐਂ ਤਾਂ ਨਹੀਂ ਆਖਿਆ ਸੀ ਵੀ ਉਹਦੀ ਮੌਤ ਹੀ ਲੈ ਲਈ।
ਬੇਬੇ, ਨਿੱਕੀ ਕਿੱਧਰ?
ਹਾਏ ਇੱਥੇ ਹੀ ਹੋਣੀ ਪੁੱਤ ਨਿੱਕੀ। ਮੈਂ ਤਾਂ ਨਿੱਕੀ ਨੂੰ ਵੀ ਬਹੁਤ ਕੁਝ ਕਿਹਾ ਸੀ, ਮੈਨੂੰ ਕੀ ਪਤਾ ਸੀ ਇਹ ਰੱਬ ਕਿਹੜੀਆਂ ਗੱਲਾਂ ਤੇ ਰਾਜੀ ਆ। ਹਾਏ ਬਰਬਾਦ ਹੋ ਗਏ ਪੁੱਤ, ਬਹੁਤ ਔਖਾ ਹੋ ਗਿਆ। ਪਹਿਲਾਂ ਤਾਂ ਐ ਸੀ ਵੀ ਚੱਲ ਗੁੱਸੇ ਹੋ ਕੇ ਬਿਠਾ ਰੱਖੀਆਂ ਨਾ ਗਈਆਂ, ਕਦੇ ਤਾਂ ਆਪਦੇ ਘਰੇ ਜਾਣਗੀਆਂ। ਮੈਨੂੰ ਕੀ ਪਤਾ ਸੀ ਵੀ ਉਹ ਦੁਨੀਆ ਤੋਂ ਹੀ ਵਗ ਜੂਗਾ। ਹਾਏ ਵੇ ਰੱਬਾ, ਤੂੰ ਐ ਨਹੀਂ ਸੀ ਕਰਨਾ ਮੇਰੀ ਧੀ ਨਾਲ।
ਬੇਬੇ, ਰੋ ਨਾ।
ਤੈਨੂੰ ਕੀ ਪਤਾ ਰੱਬਾ ਧੀਆਂ ਦੇ ਦੁੱਖ ਕਿੰਨੇ ਹੁੰਦੇ ਨੇ।
ਬੇਬੇ, ਨਿੱਕੀ ਨੂੰ ਨਾ ਪਤਾ ਲੱਗ ਜਾਵੇ, ਉਹਨੂੰ ਸਾਂਭਣਾ ਬਹੁਤ ਔਖਾ ਹੋ ਜੂ ਆਪਾਂ ਨੂੰ। ਕਹਿੰਦੇ ਹਜੇ ਤਾਂ ਉੱਥੇ ਟਾਈਮ ਲੱਗੂਗਾ, ਦੱਸਿਓ ਨਾ ਨਿੱਕੀ ਨੂੰ।
ਚੰਗਾ ਪੁੱਤ, ਨਾ ਦੱਸ, ਪਤਾ ਤਾਂ ਲੱਗੂਗਾ ਇੱਕ ਨਾ ਇੱਕ ਦਿਨ ਕਿ ਕੀ ਹੋਇਆ ਉਹਨੂੰ। ਰੱਬਾ ਕਿਉਂ ਤੂੰ ਤਾਂ ਮੁੱਖ ਮੋੜ ਗਿਆ ਸੀ, ਕਿਉਂ ਤੈਨੂੰ ਚੰਗਾ ਨਹੀਂ ਸੀ ਲੱਗਦਾ ਉਹ? ਹਾਏ ਰੱਬਾ, ਕਦੇ ਲੜਦੇ ਸੀ, ਕਦੇ ਬੋਲਦੇ ਸੀ। ਜਿਉਂਦੇ ਜੀਆਂ ਨਾਲ ਤਾਨੇ ਹੁੰਦੇ ਆ ਪੁੱਤ, ਮਰਿਆ ਮਗਰੋਂ ਤਾਂ ਸਬਰ ਹੈ, ਜਿੰਨਾ ਮਰਜ਼ੀ ਕਰ ਲੋ।
ਹਾਏ ਮੇਰੇ ਰੱਬਾ, ਕੀ ਬੁਰਾ ਹੋ ਗਿਆ ਸੀ ਮੇਥੋਂ, ਜਿਹੜੀਆਂ ਮੇਰੀਆਂ ਧੀਆਂ ਡੰਡ ਭੁਗਤਦੀਆਂ ਨੇ। ਰੱਬਾ, ਮੈਂ ਕਿਹੜਾ ਗਊਆਂ ਦੇ ਗਲ ਵੱਢੇ ਸੀ ਜਿਹੜੇ ਮੈਂ ਦੁੱਖਾਂ ਨੂੰ ਬੈਠੀ ਆ।
ਦੇਖੀ, ਸੱਚ ਹੀ ਨਹੀਂ ਆਉਂਦਾ ਹੈਗਾ ਹਨਾ ਚਾਚੇ ਦਾ, ਵੀਹ ਦਿਨ ਮਿੰਟ ਚ ਲੰਘ ਗਏ।
ਲੰਘਣਗੇ ਭਾਈ ਦਿਨਾਂ ਨੂੰ ਤਾਂ, ਹੁਣ ਉਹੀ ਗੱਲ ਹੈ, ਦਿਨਾਂ ਨੇ ਕਿਹੜਾ ਰੋਕਣਾ ਹੈ, ਇਹ ਤਾਂ ਲੰਘ ਹੀ ਜਾਣਾ ਇਹਨਾਂ ਨੇ ਤਾਂ। ਇਹਦਾ ਪੈਂਦੀ ਹੈ ਬਈ ਕਲੇਸ਼ ਨਾ ਕਲੇਸ਼, ਇੱਕ ਨਾ ਇੱਕ ਦਿਨ ਤਾਂ ਕਿਸੇ ਨਾ ਕਿਸੇ ਤੇ ਪੈਂਦੀ ਹੈ। ਰੋਜ਼ ਦਾ ਤਾਂ ਕਲੇਸ਼ ਸੀ
ਜੇ ਆਪਾਂ ਨੂੰ ਪਤਾ ਹੁੰਦਾ ਨਾ, ਆਪਾਂ ਚਾਚੇ ਨੂੰ ਭੇਜਦੇ ਹੀ ਨਾ ਮੰਡੀ।
ਪੁੱਤ ਕਿਉਂ ਨਾ ਭੇਜਦੇ, ਉਹਦੀ ਲਿਖੀ ਹੋਈ ਉਹ ਐਂ ਤੀਗੀ।
ਆ ਜਿਹੜਾ ਭਈ। ਲਿਖੀ ਵੀ ਭਈ ਉਹੀ ਗੱਲ ਆਪੇ ਬਣਾਈਆਂ ਲਿਖੀਆਂ। ਕਾਹਨੂੰ ਜੇ ਉੱਥੇ ਆਪਦੇ ਘਰੇ ਰਸਦੇ ਵਸਦੇ, ਕਾਹਨੂੰ ਇੱਧਰ ਸਮਾਨ ਸੱਪੇ ਇੱਥੇ ਲਿਆ ਕੇ ਢੋਂਦਾ ਹੈਂ? ਕਾਹਨੂੰ ਉਹੀ ਗੱਲ ਆ, ਪ੍ਰਮਾਤਮਾ ਲੈ ਕੇ ਜਾਂਦਾ। ਹਜੇ ਕਿਹੜਾ ਕੋਈ ਬਾਹਲਾ ਵੱਡੋ ਵਾਰ ਹੋ ਗਿਆ ਸੀ ਉਹ।
ਕਿਹਾ ਤਾਂ ਹੈਗਾ ਸੀ ਮੈਂ ਡੈਡੀ, ਮੈਂ ਵਗ ਜਾਂਦੇ ਆ ਉੱਥੇ, ਵਗ ਜਾਂਦੇ ਆ, ਤੁਸੀਂ ਕਿਹੜਾ ਮੰਨੇ ਹੋ ਸਾਰੇ?
ਆ ਦੇਖ, ਆਹੀ ਨਹੀਂ ਦੋਏ ਕਲ ਮੂੰਹੀਆਂ ਆਉਣ ਦਿੰਦੀਆਂ ਕਿਸੇ ਨੂੰ ਬਾਰੇ।
ਮੈਂ ਦੱਸ ਕੀ ਕਿਹਾ ਤੀ? ਮੈਂ ਵੀ ਤਾਂ ਇਹੀ ਕਹਿੰਦੀ ਤੀ ਵੀ ਭਾਈ ਤੁਸੀਂ ਚਲੇ ਜਾਓ, ਮੈਂ ਬੇ- ਬੇਬੇ ਕੋਲ ਰਹਿ ਜੰਨੀ ਆ। ਨਿੱਕੀ ਵੀ ਨਹੀਂ ਮੰਨੀ ਹੈਗੀ।
ਮੈਨੂੰ ਤਾਂ ਸੱਚੀ ਜਮੀ ਯਕੀਨ ਨਹੀਂ ਆਉਂਦਾ, ਐ ਹੁੰਦਾ ਹੈਗਾ ਵੀ ਉਧਰੋਂ ਵੀ ਆ ਗਿਆ ਚਾਚਾ, ਉਧਰੋਂ ਵੀ ਆ ਗਿਆ।
ਕੀ ਕਰੇ, ਆਈ ਦਿਨ ਲੰਘੀ ਜਾਣੇ ਨੇ, ਆਈ
ਤਾਂ ਭਈ ਹੁਣ ਇਹ
ਜਿਹੜੀ ਰੱਬ ਨੇ ਕਰਤੀ ਹੁਣ ਉਹ ਕੌਣ ਸਮਝਾਉਣ ਵਾਲਾ ਗਾ?
ਸਾਲ ਲੰਘ ਜਾਣੇ ਨੇ।
ਡੈਡੀ, ਮੈਂ ਤਾਂ ਐਂ ਕਹਿੰਦੀ ਆ, ਆਪਾਂ ਤਾਂ ਉੱਥੇ ਵਗ ਜਾਂਦੇ ਆ ਆਪਦੇ ਪਿੰਡ, ਹਨਾ ਪ੍ਰੀਤ?
ਹੁਣ ਤਾਂ ਜਾਓ ਨਾ ਜਾਓ ਭਾਈ, ਹੂੰ ਇੱਕ ਤਾਂ ਲੈ ਲਿਆ, ਮੈਂ ਰਹਿ ਗਿਆ ਬਸ, ਆਈਂ ਕਿਤੇ ਮੈਂ ਤੁਰ ਜੂੰਗਾ।
ਮਸਾਂ ਤਾਂ। ਡੈਡੀ, ਇਹ ਜਿਹੀ ਗੱਲਾਂ ਕਿਉਂ ਕਰਦਾ?
ਲੈ ਡੈਡੀ। ਹਾਂ।
ਵੇ ਭਾਈ, ਤੂੰ ਕਾਹਨੂੰ ਕਹਿਣਾ ਇਹੋ ਜਿਹੀ ਗੱਲਾਂ? ਰੱਬ ਨੇ ਕਰੀ ਐ, ਆਪਣੇ ਕਿਸਾਰੇ ਦੀ ਗੱਲ ਐ।
ਤੈਨੂੰ ਤਾਂ ਨਾਨੀ ਕੋਈ ਫਰਕ ਪੈਂਦਾ ਵੀ ਨਹੀਂ।
ਤੂੰ ਤਾਂ ਚਾਹੁੰਦੀ ਵੀ ਸੀ ਨਾ, ਨੀ ਤੂੰ ਤਾਂ ਕਹਿੰਦੀ ਹੁੰਦੀ ਸੀ ਮਰ ਜੇ ਪਰਾਂ।
ਆਹੋ ਆਹੋ, ਮੈਨੂੰ ਕਾਹਨੂੰ ਫਰਕ ਪੈਂਦਾ ਹੈ, ਜਿਹਦੀ ਧੀ ਔਖੀ ਹੋ ਜਾਂਦੀ ਐ।
ਪਹਿਲਾਂ ਤਾਂ ਤੈਨੂੰ ਨਾਨੀ ਕਦੇ ਫਰਕ ਪਿਆ ਨਹੀਂ, ਹੁਣ ਕਾਹਦੇ ਵਾਸਤੇ ਫਰਕ ਪੈਂਦਾ ਹੈ?
ਨਾ ਇੱਕ ਮਿੰਟ, ਤੇਰੀ ਧੀ ਪਹਿਲਾਂ ਸੌਖੀ ਕਦੋਂ ਸੀ, ਮੈਨੂੰ ਇਹ ਦੱਸ।
ਮੇਰੀ ਗੱਲ ਸੁਣ ਲੈ, ਜਿਉਂਦੇ ਜੀਆਂ ਨੂੰ ਬਹੁਤ ਕੁਝ ਕਹਿੰਦਾ ਬੰਦਾ।
ਐਨਾ ਥੋੜੀ ਕਹਿੰਦੇ ਹੁੰਦੇ ਨੇ ਵੀ ਬੰਦੇ ਨੂੰ ਮਾਰਨ ਤੱਕ ਜਾਓ।
ਹਾਂ,
ਜੱਸੀ
ਪੂਰੀ ਜ਼ਿੰਦਗੀ ਤਾਂ ਉਹਦੀ
ਮੈਨੂੰ ਕਹਿੰਦਾ
ਪੁੱਤ ਐ ਨਹੀਂ ਬੋਲੀਦਾ ਹੁੰਦਾ, ਉਹਨੂੰ ਵੀ ਦੁੱਖ ਆ।
ਵਿਚਾਰੇ ਦੀ ਕਹਿੰਦੀ ਦੀ ਲੰਘ ਗਈ ਵੀ ਮੇਰੀ ਘਰ ਵਾਲੀ ਨੂੰ ਭੇਜ ਦੋ, ਘਰ ਵਾਲੀ ਨੂੰ ਭੇਜ ਦੋ।
ਕਿੱਥੇ ਦੁੱਖ ਹੈ? ਜਿਹਨੂੰ ਦੁੱਖ ਹੁੰਦਾ ਪਹਿਲਾਂ ਹੀ ਨਾ ਐਂ ਬੋਲਦੀ ਮਾਂ, ਉੱਥੇ ਹੁੰਦੇ ਜਿਹਨੂੰ ਦੁੱਖ ਹੁੰਦਾ।
ਪੁੱਤ, ਜਿਹਦੀ ਧੀ ਦੁਖੀ ਹੁੰਦੀ ਆ ਹੁਣ ਉਹੀ ਜਾਣਦਾ ਹੁੰਦਾ, ਤੈਨੂੰ ਕੀ ਪਤਾ।
ਨਾਲੇ ਕੱਲ ਨੂੰ ਤੁਸੀਂ ਤੁਹਾਡੇ ਵਿਆਹ ਹੋ ਗਏ, ਤੇਰੀ ਮਾਂ ਨੂੰ ਪੁੱਛ ਕੇ ਦੇਖੀ, ਨਾਲੇ ਤੇਰੇ ਪਿਓ ਨੂੰ।
ਤੈਨੂੰ ਕੀ ਦੁੱਖ ਤੀ ਨਾਨੀ? ਸਾਰੀ ਉਮਰ ਤਾਂ ਇਹਨਾਂ ਦੇ ਉਰੇ ਬੈਠਿਆਂ ਦੀ ਲੰਘ ਗਈ।
ਹਾਂ ਪੁੱਤ, ਮੈਨੂੰ ਦੁੱਖ ਨਹੀਂ ਸੀ। ਜਿੰਨਾ ਮੈਨੂੰ ਦੁੱਖ ਹੈ ਨਾ, ਉਨਾ ਮੈਨੂੰ ਲੱਗਦਾ ਦੁਨੀਆ ਤੇ ਕੋਈ ਇਨਸਾਨ ਨਹੀਂ ਹੈਗਾ।
ਵੀ ਮੇਰੇ ਜਿੰਨਾ ਔਖਾ ਹੋਊਗਾ।
ਉਹ ਬੇਬੇ ਜੇ ਇੰਨੇ ਸੋਚਦੀ ਹੁੰਦੀ ਤੂੰ ਕਾਹਨੂੰ ਇੱਥੇ ਬਹਿੰਦੇ, ਕਾਹਨੂੰ ਆਹ ਚੱਕਰਾਂ 'ਚ ਪੈਂਦੇ, ਆਹ ਕੁਛ ਹੁੰਦਾ। ਹੂੰ।
ਨਾਲੇ ਤੂੰ ਤਾਂ ਚਾਹੁੰਦੀ ਹੀ ਸੀ ਵੀ ਮੰਮ- ਵੀ ਮੰਮੀ ਹੋਰੀ ਨਾ ਰਹਿਣ।
ਵੀ ਉਹ ਮਰ ਜੇ।
ਵਧੀਆ ਹੁਣ ਅੱਡ ਹੋ ਗਏ, ਹੁਣ ਤੈਨੂੰ ਤਾਂ ਖੁਸ਼ੀ ਹੋਊਗੀ, ਤੈਨੂੰ ਦੁੱਖ ਥੋੜੀ ਹੋਊਗਾ ਨਾਨੀ।
ਹਾਂ ਚਾਹੁੰਦੀ।
ਜਦੋਂ ਚਾਚਾ ਮੁੱਕ ਗਿਆ ਉਦੋਂ ਇਹਨੂੰ ਦੁੱਖ ਹੋਣ ਲੱਗ ਗਿਆ, ਪਹਿਲਾਂ ਕਦੇ ਉਹ ਚੱਜ ਨਾਲ ਬੁਲਾਇਆ ਵੀ ਨਹੀਂ।
ਹਾਂ, ਪਹਿਲਾਂ ਤੇ ਵਿਚਾਰੇ ਤੇ ਕਦੇ ਤਰਸ ਨਹੀਂ ਆਇਆ, ਇੰਨੀਆਂ ਮਿੰਨਤਾਂ ਕਰਕੇ ਜਾਂਦਾ ਹੁੰਦਾ ਸੀਗਾ ਉਰੇ।
ਭਾਈ ਮੈਨੂੰ ਜਿਉਂਦੇ ਮਰਦ ਤੇ ਨਫ਼ਰਤ ਹੈਗੀ। ਜਦੋਂ ਤੁਹਾਨੂੰ ਕਹਿਤਾ ਨਾ, ਇੱਕ ਵਾਰੀ ਕਹਿਤਾ, ਤੁਸੀਂ ਮੇਰੀ ਗੱਲ ਹੀ ਨਹੀਂ ਸਮਝ ਰਿਹਾ।
ਅੱਛਾ ਫਿਰ ਤੂੰ ਐ ਚਾਹੁੰਦੀ ਆ ਵੀ ਮਰਦ ਮਰ ਜੇ, ਉਹ ਤੋਂ
ਹਾਂ।
ਹਾਂ,
ਬਾਅਦ ਤੈਨੂੰ ਉਹਦੇ ਨਾਲ ਮੋਹ ਪਊਗਾ?
ਨਹੀਂ ਨਹੀਂ ਪੁੱਤ, ਨਹੀਂ ਪੁੱਤ, ਮੇਰੇ ਮੇਰੇ ਨਾਲ ਬਹੁਤ ਬੀਤੀਆਂ ਨੇ, ਤੈਨੂੰ
ਹੂੰ।
ਪ੍ਰੀਤ,
ਕੀ ਦੱਸਾਂ, ਕੀ ਦੱਸਾਂ ਮੈਨੂੰ
ਕਿਉਂ ਬੋਲੀ ਜਾਨੀ ਹੋ ਪੁੱਤ? ਚੁੱਪ ਨਹੀਂ
ਕਿਉਂ ਨਾ ਬੋਲੀਏ
ਕਿੰਨੀਆਂ ਮੈਂ ਦੁਖੀ
ਕਰ ਹੁੰਦਾ।
ਮੰਮੀ, ਉਹ ਤਾਂ ਤੂੰ ਵੀ ਨਾਨੀ ਨਾਲ ਦੀ ਹੋ ਗਈ ਸੀਗੀ, ਸਾਡਾ ਤਾਂ ਚਾਚਾ ਖੋਲਿਓ ਨਾ ਤੁਸੀਂ।
ਪੁੱਤ ਸਿਆਣੀ ਬਿਆਣੀ ਆ, ਤੁਹਾਨੂੰ ਕੀ ਪਤਾ ਉਹਦੇ ਦਿਲ 'ਚ ਕੀ ਦੁੱਖ ਆ।
ਮੈਂ ਬਹੁਤ ਔਖੀ ਹੈਗੀ, ਮੈਨੂੰ ਬਹੁਤ ਦੁਖੀ ਕੀਤਾ ਸੀ ਬੰਦੇ ਮਰਦ ਨੇ।
ਤੁਸੀਂ ਤਾਂ ਐ ਬੋਲਣ ਲੱਗ ਗਈਆਂ, ਉਹਦਾ ਸਿਵਾ ਤਾਂ ਠੰਡਾ ਹੋ ਲੈਣ ਦੋ। ਆਈ ਨਹੀਂ ਪੁੱਤ ਕਰਕੇ ਬੋਲ ਕੇ
ਜਿਹੜੇ ਮਰਦ ਹੁੰਦਾ ਨੇ।
ਜੇ ਇੱਕ ਨੇ ਦੁਖੀ ਨਾ, ਜੇ ਇੱਕ ਨੇ ਦੁਖੀ ਕੀਤਾ ਸੀ ਨਾ, ਨਹੀਂ ਐ ਥੋੜੀ ਵੀ ਤੁਹਾਨੂੰ ਸਾਰੇ ਦੁਖੀ ਕਰਦੇ ਸੀ।
ਦਿਖਾਈਦਾ, ਲੋਕ ਕੀ ਕਹਿਣਗੇ।
ਲੋਕ ਤਾਂ ਐਂ ਕਹਿੰਦੇ ਨੇ, ਇੱਕ ਤਾਂ ਲੈ ਲਿਆ ਕਹਿੰਦੇ ਇਹਨੇ, ਆ ਦੂਜੇ ਨੂੰ ਵੀ ਲਊਗੀ ਹੁਣ।
ਆਹੋ, ਲੋਕ ਤਾਂ ਬਹੁਤ ਕੁਝ ਕਹਿੰਦੇ ਨੇਗੇ।
ਹਾਂ,
ਤੂੰ ਆਪੇ ਕਹਾਉਣੀ ਨਾ ਨਹੀਂ ਲੋਕਾਂ
ਹੋਰ ਲੋਕਾਂ ਨੇ ਕੀ ਕਹਿਣਾ ਹੈ?
ਹਾਂ
ਤੋਂ।
ਹਾਂ,
ਮਸਾ ਤਾਂ ਵਿਚਾਰੇ ਦੀ ਜ਼ਿੰਦਗੀ 'ਚ ਕੋਈ ਖੁਸ਼ੀ ਆਈ ਸੀਗੀ ਕਿੰਨੇ ਸਾਲਾਂ ਬਾਅਦ, ਤੇ ਮੈਨੂੰ ਤਾਂ
ਹੂੰ
ਇਹ ਮਾੜਾ ਹੁੰਦਾ ਭਾਈ।
ਹੁਣ ਇਹੀ ਟੈਨਸ਼ਨ ਹੋਈ ਪਈ ਆ ਵੀ ਚਾਚੀ ਦਾ ਕੀ ਬਣੂਗਾ ਚਾਚੇ ਤੋਂ ਬਿਨਾਂ।
ਉਹੀ ਤਾਂ ਗੱਲ ਹੈ ਪ੍ਰੀਤ, ਉਹ ਤਾਂ ਵਿਚਾਰੀ ਪਹਿਲਾਂ ਵੀ ਉੱਥੇ ਵਗ ਜਾਂਦੀ ਹੁੰਦੀ ਸੀ।
ਨਾਲੇ ਹੁਣ ਸਾਰੀ ਜ਼ਿੰਦਗੀ ਕਿਵੇਂ ਕੱਢੂਗੀ, ਜਦੋਂ ਉਹਦਾ ਜਵਾਕ ਹੋ ਗਿਆ ਉਹ ਤੋਂ ਬਾਅਦ ਆਪਦੇ ਜਵਾਕ ਨੂੰ ਕੀ ਕਹੂਗੀ ਵੀ ਤੇਰਾ ਬਾਪ ਤਾਂ ਪਹਿਲਾਂ ਹੀ ਮਰ ਗਿਆ ਸੀ।
ਜਿਵੇਂ ਦੁ-
ਹਾਂ
ਕੋਈ ਗੱਲ ਨਹੀਂ, ਜਿਵੇਂ ਦੁਨੀਆ ਦੀ ਨਿਕਲਦੀ ਹੈਗੀ ਨਿਕਲ ਜੂਗੀ, ਜਿਵੇਂ ਇਹਦੀ ਕਿਸਮਤ 'ਚ ਨਿਕਲਿਆ ਨਾ ਉਵੇਂ ਹੀ ਹੋਊਗਾ।
ਵਾਹਿਗੁਰੂ,
ਤੇਰੇ ਖਾਤਰ ਤੇਰੇ ਖਾਤਰ ਨਾ ਨਹੀਂ ਕਹਿਣਾ ਬਹੁਤ ਸੌਖਾ ਹੈਗਾ, ਤੂੰ ਪੱਥਰ ਦਿਲ ਦੀ ਹੈ, ਤੂੰ ਕਿਸੇ ਦਾ ਦਰਦ ਨਹੀਂ ਸਮਝ ਸਕਦੀ।
ਮੇਰੇ ਤੂੰ ਤੁਹਾਨੂੰ ਕੀ ਪਤਾਗਾ ਮੈਂ ਪੱਥਰ ਦਿਲ ਦੀ ਆ ਕਿ ਮੈਂ ਕਹੇ ਜੀ ਆ? ਤੁਸੀਂ ਤਾਂ ਨਿਆਣੇ ਹੋ, ਹਜੇ ਨਹੀਂ ਤੁਹਾਨੂੰ ਪਤਾ ਹੈਗਾ।
ਐਨੀਆਂ ਵੀ ਨਿਆਣੇ ਨਹੀਂ ਹੈਗੀਆਂ ਸੀ ਵੀ ਕਿਸੇ ਦਾ ਦਰਦ ਨਾ ਸਮਝ ਸਕੀਏ।
ਹਾਂ, ਜਦੋਂ ਮੇ- ਜਦੋਂ ਮੇਰੀ ਉਮਰ ਦੀਆਂ ਹੋ ਗਈਆਂ ਨਾ, ਉਦੋਂ ਤੁਹਾਨੂੰ ਪਤਾ ਲੱਗੂ ਵੀ ਨਾਨੀ ਠੀਕ ਹੀ ਕਹਿ ਰਹੀ ਸੀ।
ਕੋਈ ਗੱਲ ਉਹਦੀ ਤਾਂ
ਤੇਰੀ ਉਮਰ ਦੀ ਤਾਂ ਕਰੇ ਹੀ ਨਾ ਰੱਬ ਸਾਨੂੰ।
ਉਹਦੀ ਤਾਂ ਸਾਰੀ ਉਮਰ ਹੀ ਲੋੜ ਤੀ ਹਜੇ, ਉਹਦਾ ਸਾਰੀ ਵਿੱਢ ਪਏ ਤੀ ਕੰਮ ਕਾਰ ਅੱਗੇ ਕਰਨੇ, ਤੈਥੋਂ ਕੀ ਕਰਾਉਣਾ ਤੀ? ਹੂੰ, ਤੈਨੂੰ ਲੈ ਜਾਂਦਾ ਰੱਬ, ਸਾਰਾ ਕੁਛ ਖਾਈ ਹੰਡਾਈ ਬੈਠੀ ਐ ਤੂੰ ਤਾਂ।
ਆਹੋ ਭਾਈ, ਮੈਂ ਤਾਂ ਆਪ ਕਹਿੰਦੀ ਆ ਉਹਦੀ ਜਗ੍ਹਾ ਤੇ ਮੈਨੂੰ ਲੈ ਜਾਂਦਾ, ਮੈਨੂੰ ਕਿ ਲੈ ਕੇ ਜਾਂਦਾ, ਖਬਰ ਕਿੰਨੇ ਕੁ ਦੁੱਖ ਦੇਖਣੇ ਆ ਹਜੇ ਮੈਂ।
ਤੈਨੂੰ ਕਿਵੇਂ ਲੈ ਜਾਵੇ ਬੇਬੇ ਰੱਬ? ਰੱਬ ਵੀ ਡਰਦਾ ਹੈ। ਹੂੰ।
ਵੇ ਭਾਈ ਗਲ ਗੁੱਠਾ ਦੇ ਦੋ ਹੁਣ ਮੇਰੇ।
ਅੰਗੂਠਾ ਦੇ ਦੋ।
ਬਸ ਵੀ ਕਰੋ ਹੁਣ, ਕਿਉਂ ਬੋਲੀ ਜਾਂਦੇ ਹੋ ਉਹਨੂੰ ਸਿਆਣੀ ਬਿਆਣੀ ਨੂੰ?
ਆਏ ਸਿਆਣੀ।
ਹੁਣ ਇਹਨਾਂ ਨੂੰ ਮੌਕਾ ਮਿਲ ਗਿਆ, ਇਹਨਾਂ ਨੂੰ ਐ ਤਾਂ ਨਹੀਂ ਪਤਾ ਮੈਨੂੰ ਦੁੱਖ ਕਿੰਨਾ ਗਾ।
ਬੇਬੇ ਹੁਣ ਤਾਂ ਹਮਦਰਦ ਜਿਤਾਏ ਨਾ ਫਿਰ, ਜਿਵੇਂ ਪਹਿਲਾਂ ਕਰਦੇ ਸੀ ਹੁਣ ਵੀ ਉਵੇਂ ਕਰ।
ਨਹੀਂ ਭੈਣੇ, ਮੈਂ ਹਮਦਰਦੀ ਜਤਾਉਣੀ ਆ। ਨਹੀਂ ਤੁਸੀਂ ਕਿਉਂ ਮੇਰੀਆਂ ਦੁਸ਼ਮਣਾਂ ਬਣ ਗਈਆਂ?
ਜੱਸੀ, ਜ਼ਿਆਦਾ ਹੀ ਬੋਲੀ ਜਾਂਦੀ ਆ।
ਹਾਂ, ਕਿਉਂ ਦੁਸ਼ਮਣਾਂ ਬਣ ਗਈਆਂ?
ਪ੍ਰੀਤ, ਜਾ ਉੱਠ ਕੇ ਅੰਦਰ ਚਲੇ ਜਾਓ।
ਕਿਉਂ ਵਗ ਜੇ ਅਸੀਂ ਅੰਦਰ ਉੱਠ ਕੇ ਅਸੀਂ ਬੋਲਾਂਗੇ ਵਿੱਚ ਹੁਣ, ਪਹਿਲਾਂ ਨਹੀਂ ਅਸੀਂ ਬੋਲਦੀਆਂ ਸੀ।
ਇਹ ਤਾਂ ਪ੍ਰਧਾਨਾਂ ਬਣੀਆਂ ਹੋਈਆਂ ਨੇ ਹੁਣ, ਇਹ ਦੁੱਖ ਨਹੀਂ ਸਮਝਦੀਆਂ।
ਹੁਣ ਤਾਂ ਚੁੱਪ ਕਰ ਜਾ ਮਾਤਾ, ਬਹੁਤ ਕੁਝ ਹੋ ਗਿਆ, ਹੁਣ ਤਾਂ ਚੁੱਪ ਕਰ ਜਾ।
ਫਿਰ ਜੇ ਤੁਹਾਨੂੰ ਚਾਚੇ ਦਾ ਦੁੱਖ ਹੈ ਪੁੱਤ, ਚੁੱਪ ਕਰ ਜੋ।
ਸਾਨੂੰ ਤਾਂ ਨਾ ਨੇ ਦੁੱਖ ਹੋਊਗਾ ਹੀ, ਤੈਨੂੰ ਨਹੀਂ ਹੈਗਾ।
ਬੇਬੇ, ਉੱਠ ਕੇ ਤੂੰ ਅੰਦਰ ਚਲੇ ਜਾ, ਇਹਨਾਂ ਨੇ ਨਹੀਂ ਬੋਲਣੋਂ ਹਟਣਾ।
ਹਾਂ, ਮੈਂ ਹੀ ਵਗ ਜਾਂਦੀ ਆ, ਮੈਂ ਹੀ ਬੁਰੀ ਲੱਗਦੀ ਆ ਸਾਰਿਆਂ ਨੂੰ। ਹਾਂ, ਮੈਨੂੰ ਕਾਹਨੂੰ ਦੁੱਖ ਹੈ, ਇਹਨਾਂ ਨੂੰ ਦੁੱਖ ਹੈ, ਤੇਰੀਆਂ ਧੀਆਂ ਨੂੰ।
ਜਾਂ ਕੋਈ ਗੱਲ ਨਹੀਂ
ਸਾਨੂੰ ਤਾਂ ਨਾਨੀ ਤੂੰ ਕੋਈ ਨਹੀਂ ਬੁਰੀ ਲੱਗਦੀ ਹੁੰਦੀ ਸੀਗੀ, ਤੈਨੂੰ ਅਸੀਂ ਲੱਗਦੇ ਆ ਸਾਰਾ ਟੱਬਰ।
ਪੁੱਤ, ਸਿਆਣੀ ਆ ਉਹ, ਕਿਉਂ ਤੁਸੀਂ ਹੁਣ ਉਹਦੇ ਬਾਅਦ ਪਈਆਂ ਹੋ?
ਹਟਦੀ ਹੈ ਹਜੇ, ਦੇਖ ਲੈ।
ਹਜੇ ਵੀ ਦੇਖ ਲੈ ਆਪਦੀ ਮਾਂ ਦਾ ਪੱਖ ਪੂਰਦੀ ਹੈ ਹਨਾ, ਇੰਨਾ ਕੁਝ ਹੋ ਗਿਆ।
ਹਾਂ,
ਤੇ ਮਾਂ ਦਾ ਪੱਖ ਪੂਰੇ ਹੁਣ ਤੱਕ ਤਾਂ ਹੀ ਤਾਂ ਹੋਇਆ ਭਾਈ, ਜੇ ਨਾ ਪੂਰਦੀ ਕਾਹਨੂੰ ਆ ਕੁਛ ਹੁੰਦਾ।
ਪੁੱਤ ਨਾ ਮੇਰੀ ਗੱਲ ਸੁਣੋ, ਉਹਦੇ ਕਹੇ ਤੇ ਮਰ ਗਿਆ ਉਹ?
ਕਿਉਂ ਨਹੀਂ ਮਰਿਆ ਹੈਗਾ? ਕਿੰਨੀਆਂ ਬਦਦੁਆਵਾਂ ਦਿੱਤੀਆਂ ਸੀਗੀਆਂ ਚਾਚੀ ਨੂੰ। ਕੋਈ ਆਪਦੀ ਕੁੜੀ ਨੂੰ ਵੀ ਐਵੇਂ ਬੋਲਦਾ ਹੁੰਦਾ?
ਇਹ ਤਾਂ ਪਛਤਾਵਾ ਏ ਉਹਨੂੰ ਪੁੱਤ, ਬਥੇਰਾ ਰੋਂਦੀ ਆ ਉਹ।
ਹੁਣ ਕੀ ਕਰਨੇ ਉਹਨੇ ਪਛਤਾਵਾ ਕਰਕੇ?
ਹਾਂ,
ਹੁਣ ਤਾਂ ਲੋੜ ਹੀ ਨਹੀਂ ਹੈਗੀ ਪਛਤਾਵਾ ਕਰਨ ਦੀ, ਜਿਵੇਂ ਦੀ ਪਹਿਲਾਂ ਹੀ ਹੁਣ ਵੀ ਉਵੇਂ ਦੀ ਰਹੇ।
ਹੁਣ ਜਾਣ ਕੇ ਚੰਗੀ ਬਣਦੀ ਹੈਗੀ, ਸਾਨੂੰ ਨਹੀਂ ਹੁਣ ਚੰਗੀ ਲੱਗਦੀ ਸਾਰੀ ਉਮਰ, ਕੁਛ ਮਰਜ਼ੀ ਕਰ ਲੈ ਚਾਹੇ ਦੀ।
ਚੱਲ ਠੀਕ ਆ, ਨਹੀਂ ਚੰਗੀ ਲੱਗਦੀ, ਜਾਂ ਆਪਣੇ ਬਾਪ ਨੂੰ ਲੈ ਕੇ ਤੁਸੀਂ ਉੱਥੇ ਪਿੰਡ ਚਲੇ ਜਾਓ।
ਵਗ ਜਾਂਗੇ, ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ ਵੀ ਵਗ ਜਾਂਦੇ ਆ।
ਤੂੰ ਬੈਠੀ ਰਹਿ ਉਰੇ।
ਆਹੋ, ਇਹ ਤਾਂ ਉਰੀ ਬੈਠੂਗੀ ਡੈਡੀ, ਇਹਨੂੰ ਜਾਣ ਦੀ ਕੀ ਲੋੜ ਪੈਂਦੀ ਹੈ?
ਹਾਂ,
ਹੁਣ ਤਾਂ ਪਿੰਡ ਜਾਓ ਚਾਹੇ ਨਾ ਜਾਓ, ਜਦੋਂ ਚਾਚਾ ਹੀ ਨਹੀਂ ਰਿਹਾ
ਜੇ ਇਹ ਚੰਗ ਚੱਜ ਦੀ ਹੁੰਦੀ ਨਾ ਸਾਡੇ ਨਾਲ ਉੱਥੇ ਜਾਂਦੀ।
ਇਹ ਸ਼ਰਮ ਮੰਨ ਲੈ, ਕੁੜੀਆਂ ਵਿਆਹੁਣ ਵਾਲੀਆਂ ਹੋ ਰਹੀਆਂ ਨੇ।
ਹੈਗਾ ਹੁਣ।
ਹੈਂ, ਮੈਂ ਕਿਵੇਂ ਤੋਰੂਆਂ? ਕੋਈ ਕੱਪੜੇ ਲੀੜੇ ਦਾ ਸੌ ਹੁੰਦਾ, ਇੱਥੇ ਬਹਿ ਜਾਂਦੇ। ਤੂੰ ਤਾਂ ਉਹੀ ਗੱਲ ਹੈ ਬਈ, ਗੋਡੇ ਨਾਲ ਗੋਡਾ ਜੋੜ ਕੇ।
ਨਾਲੇ ਇਹਨੂੰ ਐ ਵੀ ਨਹੀਂ ਸ਼ਰਮ ਆਉਂਦੀ ਹੈਗੀ ਇਹਨਾਂ ਨੂੰ
ਹੁਣ ਨਿੱਕੀ ਨੂੰ ਕਿਵੇਂ
ਹਾਂ,
ਵੀ ਹੁਣ ਚਾਚੀ
ਛੱਡ ਕੇ ਚਲੇ ਜਾਵਾਂ ਉਰੇ ਮੈਂ?
ਕਿਹਨੂੰ ਨਿੱਕੀ ਵੀ ਨਾਲੇ ਨਿੱਕੀ ਵਗ ਜੂਗੀ, ਕਿਹਨੂੰ
ਨੂੰ ਇਹਨਾਂ ਦੀ ਲੋੜ ਹੈਗੀ।
ਨਿੱਕੀ ਕਿਵੇਂ ਚਲੇ ਜਾਊ ਅਜੇ ਉੱਥੇ?
ਵਗ ਜਾ, ਕਿਵੇਂ ਚਲੇ ਜਾਊਗੀ?
ਬਸ ਹੁਣ ਤੁਸੀਂ ਤਾਂ ਚੁੱਪ ਕਰ ਜਾਓ, ਜੇ ਉਹ ਸਿਆਣੀ ਬਿਆਣੀ ਆ, ਤੁਸੀਂ ਤਾਂ ਮੈਨੂੰ ਲੱਗਦਾ ਉਹਨੂੰ ਵੀ ਮਾਰ ਦੋਗੇ ਐ ਮਿਹਣੇ ਮਾਰ ਮਾਰ ਕੇ।
ਹਾਂ ਹਾਂ,
ਨਾਨੀ ਚਾਹੁੰਦੀ ਇਹੀ ਸੀ ਵੀ ਉਰੀ ਬੈਠੀਆਂ ਰਹਿਣ। ਮੈਂ ਤਾਂ ਕਹਿੰਦੀ ਹਾਂ ਚਾਚੀ ਨੂੰ ਰੱਖ ਲਓ ਹੁਣ ਉਰੀ, ਉੱਥੇ ਉਹਦਾ ਕੀ ਆ ਹੁਣ? ਉਹਦੇ ਕਰਕੇ ਜਾਂਦੇ ਹੁੰਦੇ ਸੀ, ਚਾਚੇ ਕਰਕੇ ਉੱਥੇ।
ਉੱਥੇ ਜਾਊਗੀ ਵੀ ਕਿਉਂ ਹੁਣ ਅਗਲੀ, ਕੀ ਕਰਨ ਜਾਊਗੀ ਉੱਥੇ? ਨਾਲੇ ਅਗਲੀ ਦੀ ਸਿਚੁਏਸ਼ਨ ਵੀ ਦੇਖ ਲਓ ਵੀ ਕੀ ਹਾਲਾਤ ਨੇ ਉਹਦੇ, ਕੀ ਉਹ ਤੇ ਬੀਤੀ ਹੋਊਗੀ ਅਗਲੀ ਤੇ।
ਇਹ ਵੀ ਇਤਨੀ ਦੀ ਪਈ ਬਸ,
ਪ੍ਰੀਤ, ਜਾ ਉੱਠ ਕੇ ਆਪਣੇ ਬਾਪ ਨੂੰ ਚਾਹ ਦੀ ਘੁੱਟ ਬਣਾ ਕੇ ਦੇ ਦੇ ਪੁੱਤ।
ਨਾ ਲੋੜ ਨਹੀਂ ਪਈ ਮੈਨੂੰ ਤਾਂ।
ਕਹਿੰਦਾ ਲੋੜ ਨਹੀਂ ਹੈਗੀ, ਖਾਣਾ ਪੀਣਾ ਛੱਡ ਕੇ ਫਿਰ ਤੇਰਾ ਭਾਈ ਮੁੜ ਕੇ ਆ ਜਾਊਗਾ?
ਮੁੜ ਕੇ ਤਾਂ ਨਹੀਂ ਆਉਂਦਾ, ਉਹ ਤਾਂ ਮੈਨੂੰ ਵੀ ਪਤਾ ਹੈ, ਅੰਦਰ ਵੀ ਮੰਨੇ ਕਾਸੇ ਨੂੰ। ਹੂੰ,
ਖਾਣਾ ਵੀ ਨਾਲੇ ਉਹੀ ਛੱਡ ਸਕਦਾ ਜਿਹੜਾ ਆਪਦਾ ਸਮਝਦਾ ਹੋਵੇ, ਹੋਰ ਇਹਨਾਂ ਦਾ ਥੋੜੀ ਛੁੱਟੂਗਾ ਖਾਣਾ।
ਇਹਨਾਂ ਦਾ ਕਾਹਨੂੰ ਛੁੱਟਦਾ ਬਈ, ਇਹ ਤਾਂ ਉਹੀ ਗੱਲ ਹੈ, ਇਹਨਾਂ ਤੇ ਇਹਦਾ ਇੱਕ ਬਸ ਲੋਕ ਦਿਖਾਵਾ ਕਰੀ ਜਾਂਦੀਆਂ ਨੇ ਮਾਵਾਂ ਧੀਆਂ।
ਨਾ।
ਜਾਂ ਉਹੀ ਗੱਲ ਆ ਭਾਈ, ਮੇਰਾ ਭਾਈ ਤੀ ਮੈਨੂੰ ਪਤਾ, ਜਾਂ ਜਿਹੜੀ ਉਹੀ ਗੱਲ ਲੜ ਲੱਗੀ ਆ ਉਹਨੂੰ ਪਤਾ ਹੈ। ਹੂੰ, ਹਾਂ,
ਕਿਉਂ ਨਹੀਂ ਦੁੱਖ ਹੈਗਾ, ਬਥੇਰਾ ਦੁੱਖ ਆ।
ਆਹ ਹੈ ਦੁੱਖ ਤੁਹਾਨੂੰ। ਬਾਕੀ ਚਲੋ ਹੁਣ ਵੀ ਮੈਂ ਹੀ ਕਹਿਣਾ ਵਧੀਆ ਰਹੋਗੀਆਂ, ਮੰਨ ਲਾ ਨਾ ਉਹਦੇ ਮਗਰ ਲੱਗੀ ਰਹੇ ਤੂੰ, ਹੈਂ।
ਚੱਲ ਕੁਛ ਦਿਨ ਤਾਂ ਲੰਘਣ ਦੇ, ਬੇਬੇ ਨੂੰ ਕੋਈ ਆ ਕਹਿ ਕੇ ਮੈਂ ਬਾਗ ਚੱਲੂੰਗੀ ਕੁੜੀਆਂ ਨੂੰ ਲੈ ਕੇ।
ਰਹਿਣ ਦੇ ਮਾਂ, ਰਹਿਣ ਦੇ ਡੈਡੀ, ਕੋਈ ਲੋੜ ਨਹੀਂ ਹੈਗੀ, ਜਦੋਂ ਸਾਰੀ ਉਮਰ ਲੰਘ ਗਈ ਹੁਣ ਲੋੜ ਕੀ ਪੈਂਦੀ ਐ?
ਹੁਣ ਕੀ ਕਰਾਉਣਾ ਉੱਥੇ?
ਬੈਠੀ ਰਹਿਣ ਦੇ ਉਰੀ, ਆਪਾਂ ਚੱਲਦੇ ਆਂ ਸਾਰੇ।
ਆਪਾਂ ਤਾਂ ਚੱਲਦੇ ਆਂ ਭਾਈ, ਹੁਣ ਉਹੀ ਗੱਲ ਆ, ਤੁਹਾਨੂੰ ਵੀ ਤੋਰਨਾ ਪਊ ਆਪਦੇ ਘਰੇ, ਹੈਂ, ਉਹ ਵੀ ਕਰਨਾ ਪਊਗਾ।
ਉਹ ਚਾਚੀ ਕਿਹੜੇ ਮੂੰਹ ਨਾਲ ਜਾਊਗੀ ਉੱਥੇ ਹੁਣ? ਉਹਦਾ ਹੈਗਾ ਵੀ ਕੀ ਆ ਉੱਥੇ ਜਾਣ ਨੂੰ?
ਕਿਉਂ, ਜਵਾਕ ਤਾਂ ਹੈਗਾ ਹੈ, ਉਹਦੇ ਸਹਾਰੇ ਤੇ ਬੈਠੀ ਰਹੂਗੀ।
ਜਵਾਕ ਹੈ ਭਾਈ ਅਗਲੀ ਦਾ ਚੱਲ ਹਿੱਸਾ ਹੈ, ਹੁਣ ਉਹਦਾ ਉਹੀ ਗੱਲ ਆ, ਆਪਾਂ ਤਾਂ ਨਹੀਂ ਵਰਤਣਾ, ਉਹਦਾ ਜਵਾਕ ਵਰਤੂਗਾ, ਹੈਂ।
ਹੂੰ।
ਹੈ ਕਿਉਂ ਨਹੀਂ, ਸਭ ਕੁਛ ਹੈ ਭਾਈ।
ਚਲ ਜਵਾਕ ਦੇ ਸਹਾਰੇ ਤੇ ਕੱਟੀ ਜਾਊਗੀ, ਹੋਰ ਤਾਂ ਕੀ ਹੈ ਫਿਰ।
ਹਾਂ।
ਪ੍ਰੀਤ, ਚਾਹ ਦੀ ਘੁੱਟ ਬਣਾ ਦੇ ਪੁੱਤ, ਦੇ ਦੇ। ਹਾਂ ਹੀ ਨਹੀਂ ਕਰੀਦਾ ਹੁੰਦਾ, ਜੇ ਬਣਾ ਕੇ ਦੇਂਗੀ ਤਾਂ ਹੀ ਪੀਊਗਾ ਇਹ।
ਤੂੰ ਬਣਾ ਦੇ ਮਾਂ, ਤੂੰ ਕਾਹਦੇ ਵਾਸਤੇ ਬੈਠੀ ਐ?
ਬਣਾਉਣੀ ਆ ਕੋਈ ਨਾ। ਕੋਈ ਨਾ, ਬਣਾ ਦਿੰਦੀ ਆ ਮੈਂ।
ਲਾ ਦਈਏ ਇਹਦੇ ਨਾਲ ਵੀ ਕਰਦੇ ਕੰਮ।
ਉਹ ਜੱਸੇ
ਹਾਂ ਬਾਈ।
ਯਾਰ, ਕਿਹੜੀ ਪਾਵੇਂਗਾ ਤੂੰ ਬਿਲਡਿੰਗ? ਤੂੰ ਰੋਜ਼ ਨਹੀਂ ਨਿਕਲਦਾ।
ਉਹ ਮੈਂ ਇਹਦੇ ਨਾਲ ਲਾ ਦਈਏ ਮਹਾ ਯਾਰ ਮਿੱਟੀ। ਹੋਰ ਹਾਂ, ਇਹ ਤਾਂ ਹੋ ਗਿਆ ਤੀ ਕੰਮ।
ਅੱਛਾ, ਸੁੱਕ ਗਿਆ ਲੁੱਕ ਜੀ। ਜੱਸੇ ਯਾਰ, ਤੇਰੀ ਭਰਜਾਈ ਤਾਂ ਫੋਨ ਨਹੀਂ ਚੱਕਦੀ ਜੱਸੀ ਯਾਰ।
ਹਾਂ। ਕਿਵੇਂ ਲਾਇਆ ਤੀ?
ਮੈਂ ਤਾਂ ਬੌਲਾ ਹੋ ਰਿਹਾ ਲਾ ਲਾ ਕੇ ਫੋਨ ਯਾਰ, ਬਲੌਕ ਕਰ ਰੱਖਿਆ ਹੈ।
ਅੱਛਾ।
ਹੋਰ ਨਾ ਯਾਰ, ਬਾੜਿਆਂ ਚ ਆਉਂਦੀ ਆ ਹੁਣ।
ਓਏ ਉਹ ਤਾਂ ਯਾਰ ਉਹਨਾਂ ਦੇ ਮਰਗਤ ਜੀ ਹੋ ਗਈ। ਉਹ- ਉਹਦਾ ਚਾਚਾ ਨਹੀਂ ਜਿਹੜਾ ਕੁੱਕੜਾ, ਉਹ ਪੂਰਾ ਹੋ ਗਿਆ ਤੀ ਵਿਚਾਰਾ।
ਕਿਹਦੀ ਓਏ? ਹਾਂ,
ਉਹ ਤਾਂ ਕਰਕੇ ਨਹੀਂ ਆਉਂਦੀ ਉਹਨਾਂ ਦੇ, ਤੈਨੂੰ ਪਤਾ ਹੁਣ ਰਿਸ਼ਤੇਦਾਰ ਵੀ ਆਉਂਦੇ ਰਹਿੰਦੇ ਨੇ ਹਨਾ।
ਐਂ ਕਿਵੇਂ ਓਏ?
ਬਸ ਐਕਸੀਡੈਂਟ ਜਿਹਾ ਹੋ ਗਿਆ ਤੀ ਯਾਰ ਇੱਥੇ ਆਪਣਾ ਸੜਕ ਤੇ, ਗੱਡੀ ਗੁੱਡੀ ਲੱਗੀ ਕਹਿੰਦੇ ਵਿੱਚ।
ਅੱਛਾ, ਆਹ ਗੱਲ ਹੋ ਗਈ।
ਹੋਰ।
ਉਹ ਮੈਨੂੰ ਤਾਂ ਹੋਰ ਹੀ ਸੋਚ ਖੜੀ ਹੋ ਰਹੀ ਸੀ, ਮਹਾ ਕਿਤੇ ਊਂ ਹੀ ਨਾ ਉਹਦਾ ਸ਼ਗਨ ਸ਼ੁਗਨ ਕਰਤਾ ਹੋਵੇ ਕਿਤੇ।
ਨਾ ਨਾ, ਇਹੋ ਜਿਹੇ ਤਾਂ ਸੱਜਰਾ ਗੱਲਾਂ ਵੀ ਨਹੀਂ ਸੋਚਦਾ ਅਗਲਾ ਇਹੋ ਜਿਹੇ ਟਾਈਮ 'ਚ।
ਉਹ ਮੈਨੂੰ ਕਿਹੜਾ ਪਤਾ ਸੀ ਫਿਰ, ਮੈਂ ਤਾਂ ਰੋਜ਼ ਉੱਥੇ ਹੀ ਫਿਰਦਾ, ਮੈਂ ਤੇ ਲਵੇ ਤਾਈਓ ਨਹੀਂ ਆਇਆ ਦੋ ਤਿੰਨ ਦਿਨ।
ਚਲੋ ਹਾਂ। ਹੂੰ।
ਮੈਂ ਕਿਹਾ ਚੱਲ ਆਊਗੀ, ਬਿਮਾਰ ਬਮੂਰ ਨਾ ਹੋ ਰਹੀ ਹੋਵੇ। ਫਿਰ ਮੈਂ ਜਦੋਂ ਨੰਬਰ ਲਾ ਕੇ ਦੇਖਿਆ, ਨੰਬਰ ਬਲੌਕ ਕਰ ਰੱਖਿਆ। ਉਹਨੂੰ ਆਪ ਨੂੰ ਤਾਂ ਉਹਨਾਂ ਨੇ ਪ੍ਰੀਤ ਤੋਂ ਕਰਾਇਆ ਹੋਣਾ ਉਹਨੇ।
ਉਹ ਮੈਂ ਤੇਰੇ ਲਵੇ ਤਾਂ ਨਹੀਂ ਗੱਲ ਕਰੀ, ਮੈਂ ਕਿਹਾ ਚੱਲ ਗੱਲ ਹੁੰਦੀ ਹੋਣੀ, ਖਬਰਾਂ ਦੱਸਦਾ ਹੋਵੇ ਹਨਾ।
ਨਾ, ਮੈਨੂੰ ਤਾਂ ਬਲੌਕ ਕਰ ਰੱਖਿਆ, ਆਪ ਗੱਲ ਕਰਕੇ ਬਲੌਕ ਕਰ ਦਿੰਦੀ ਆ ਉਹ, ਪ੍ਰੀਤ ਤੋਂ ਕਰਾ ਦਿੰਦੀ ਆ।
ਉਹ ਹਾਂ ਭਈ ਡਰ ਤਾਂ ਹੁੰਦੀ ਆ ਹੁਣ ਵੀ ਘਰੇ ਨਾ ਕੋਈ ਚੱਕ ਲੇ, ਤੇਰਾ ਕੀ ਪਤਾ ਹਿੱਲੇ ਹੋਏ ਦਾ ਲਾ ਲੈ।
ਹਾਂ, ਮੈਂ ਤਾਂ ਕੱਲ ਦਾ ਲਾਤਾ ਹੋਣਾ ਸੱਤ ਹਜ਼ਾਰ ਫੋਨ।
ਹੂੰ। ਅੱਛਾ।
ਹੋਰ
ਉਹ ਯਾਰ ਹੁਣ ਜਾ ਵੀ ਨਹੀਂ ਸਕਦੇ, ਘਰੇ ਵੀ ਨਹੀਂ ਜਾ ਸਕਦੇ ਅਗਲੇ ਦੇ, ਆਪਾਂ ਕਿਹੜਾ ਮੂੰਹ ਲੈ ਕੇ ਜਾਈਏ
ਨਾ, ਇਹ ਤਾਂ ਕਿਵੇਂ ਜਾ ਸਕਦੇ ਆ। ਮੈਂ ਤਾਂ ਜੱਸੇ ਆਹੀ ਟੈਨਸ਼ਨ ਹੋ ਰਹੀ ਸੀ, ਮਹਾ ਕਿ ਇੱਥੇ ਵਿਆਹ ਵੀ ਨਾ ਧਰਤਾ ਹੋਵੇ ਉਹਦਾ ਤਾਂ।
ਹੈਂ। ਨਾ ਨਾ, ਇਹੀ ਤਾਂ ਕੋਈ ਗੱਲ ਹੀ ਨਹੀਂ।
ਅੱਛਾ, ਉਹ ਤਾਂ ਤਕੜਾ ਪਿਆ ਦੀ ਯਾਰ ਉਹਦਾ ਚਾਚਾ,
ਹੋਰ। ਪਿਆ ਤਾਂ ਵੀ ਤਕੜਾ ਤੀ, ਹੁਣ ਕੀ ਪਤਾ ਲੱਗਦਾ ਜਦੋਂ ਐਕਸੀਡੈਂਟ ਹੋਣਾ ਹੁੰਦਾ ਹਨਾ, ਰੱਬ ਦਾ ਭਾਣਾ ਹੁੰਦਾ ਜਿਹੜਾ ਤਾਂ ਮੰਨਣੀ ਪੈਂਦਾ।
ਉਹ ਜਿਹੜਾ ਚਾਦਰੇ ਜਿਹੇ ਵਾਲੇ ਦਾ ਛੋਟਾ ਭਾਈ ਸੀ ਉਹ।
ਹਾਂ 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 ਬਈ, ਉਹਦੇ ਲਈ ਤਾਂ ਜਵਾਕ ਵੀ ਨਹੀਂ ਤੀ ਕੋਈ ਹਲੇ, ਫੋਨ ਵਾਲਾ ਤੇ ਭੂਆ ਲਵੇ।
ਯਾਰ ਮਾੜਾ ਹੀ ਹੋਇਆ, ਉਹਨੂੰ ਹੀ ਨਹੀਂ ਵਿਚਾਰੇ ਨੂੰ ਸੁੱਖ ਮਿਲਿਆ ਯਾਰ, ਸੁੱਖ ਦੀ ਰੋਟੀ ਉਹਨੂੰ ਵੀ ਨਹੀਂ ਮਿਲੀ।
ਓਏ ਹੋਰ ਯਾਰ ਬਾਈ, ਉਹ ਤਾਂ ਵਿਚਾਰਾ ਦੇਖ ਲੈ ਸਾਰੀ ਉਮਰ ਇੱਥੇ ਧੱਕੇ ਖਾਂਦਾ ਮਰ ਗਿਆ ਵੀ ਹਾਂ ਜੇ ਘਰੇ ਤੋਰ ਦੇਣ ਤੋਰ ਦੇਣ ਭੂਆ ਹੋਰਾਂ ਨੂੰ, ਪਰ ਉਹਦੇ ਕਰਮਾਂ 'ਚ ਨਸੀਬ ਹੈ ਨਹੀਂ ਤੀ ਬਈ ਇਹ ਸੁੱਖ।
ਉਹ ਇਹੀ ਤਾਂ ਗੱਲ ਕਰਦੇ ਯਾਰ।
ਹੂੰ।
ਓਏ ਯਾਰ, ਅਸਲ ਇਹਨਾਂ ਦੀ ਬੁੜੀ ਜੀ ਵੀ ਇਹਨਾਂ ਨੇ ਬਾਹਲੀ ਸਿਰ ਚੜਾ ਰੱਖੀ ਯਾਰ, ਇੰਨਾ ਵੀ ਕੋਈ ਕੀ ਕਹੇ।
ਉਹ ਯਾਰ ਮੈਂ ਤਾਂ ਇਹ ਕਹਿਣਾ ਬਈ ਚੱਲ ਕੋਈ ਹੋਣਾ ਹਨਾ, ਕੋਈ ਮਾੜੇ ਕਰਮ ਵਾਲਾ ਕਰ ਗਿਆ ਉਹਦੇ ਨਾਲ ਮਾੜੀ, ਪਰ ਉਹਦੀ ਸਜ਼ਾ ਹੁਣ।
ਹਾਂ, ਹੁਣ ਸਾਰੇ ਹੁਣ ਆਪਣੇ ਵਰਗੇ ਤਾਂ ਨਹੀਂ ਮਾੜੇ ਤੁਰੇ ਫਿਰਦੇ ਯਾਰ, ਵੀ ਸਾਰੀ ਸੰਸਾਰ ਹੁਣ ਬੰਦਿਆਂ ਦਾ ਜੇ ਮਾੜਾ ਹੈ।
ਹੋਰ ਹੋਰ ਗੱਲ ਤਾਂ ਫਿਰ ਉਹੀ ਆ, ਹੁਣ ਉਹ ਆਪਦੀ ਸਜ਼ਾ ਉਹਦੀ ਸਜ਼ਾ ਦੇਖ ਲੈ ਉਹਨਾਂ ਨੂੰ ਦੇਈ ਜਾਂਦੀ ਆ।
ਉਹ ਯਾਰ ਭਗਤ ਬੰਦਾ ਦੀ ਕੋਈ ਆਪਣੇ ਵਰਗਾ ਹੁੰਦਾ, ਆਪਣੇ ਵਰਗਾ ਤਾਂ ਕਰ ਲੈਂਦਾ ਸਿੱਧੀ।
ਗੱਲ ਤਾਂ ਹੋਈ ਆ ਬਈ, ਮੇਰੀ ਗੱਲ ਹੁਣ ਯਾਰ, ਜਾਂ ਤਾਂ ਫਿਰ ਵਿਆਹੁੰਦੀ ਹੈ ਨਾ, ਜੇ ਵਿਆਹ ਤਾਂ ਫਿਰ ਹੁਣ ਅਗਲੀ ਨੂੰ ਹੁਣ ਆਪਦੇ ਘਰੇ ਵਸਣ ਦੇ ਦਿੰਦੀ ਕਿ ਨਾ, ਇੱਥੇ ਬਿਠਾ ਰੱਖਿਆ ਵੀ ਲੱਗਦਾ ਵਿਚਾਰੇ ਦੀ ਉਹਨਾਂ ਦਾ ਵੀ ਰੋਟੀ ਟੁੱਕ ਦਾ ਔਖਾ ਸੀ ਬਈ।
ਹਾਂ। ਓਏ ਮਿਲਣ ਤਾਂ ਮੈਨੂੰ ਜੱਸੀ ਆਉਂਦੀ ਸੀ, ਕੰਮ ਦੀ ਐ ਹੁੰਦੀ ਤੀ ਜਿਵੇਂ ਪਤਾ ਨਹੀਂ ਕੀ ਗੁਨਾਹ ਕਰਤਾ ਹੋਵੇ ਕੋਈ ਯਾਰ।
ਹਾਂ
ਉਹ ਤਾਂ ਡਰਾਉਂਦੀ ਏ ਕੁੜੀਆਂ ਨੂੰ ਬਾਹਲਾ ਐ, ਕੁੜੀਆਂ ਨੂੰ ਵੀ ਡਰਾ ਰੱਖਿਆ ਅੱਗੇ।
ਬਈ, ਜਦੋਂ ਕਹਿੰਦੇ ਨਹੀਂ ਹੁੰਦੇ, ਕਹਿੰਦੇ ਜਵਾਕ ਦੇ ਛੋਟੇ ਹੁੰਦੇ ਦੇ ਮਨ 'ਚ ਡਰ ਪੈਦਾ ਹੋ ਜੇ, ਫਿਰ ਉਹ ਗਾਹਾਂ ਜਾ ਕੇ ਨਿਕਲਦਾ ਨਹੀਂ ਹੁੰਦਾ।
ਉਹੀ ਤਾਂ ਗੱਲ ਕਰਦੇ ਆ ਯਾਰ, ਇੰਨਾ ਥੋੜੀ ਡਰਾਬਾ ਚਾਹੀਦਾ ਜੱਸੇ।
ਹੈਂ
ਹੁਣ ਯਾਰ ਜਵਾਕਾਂ ਦੀ ਵੀ ਆਪਦੀ ਜ਼ਿੰਦਗੀ ਆ ਹਨਾ, ਉਹਨਾਂ ਨੂੰ ਆਪਦੇ ਹਿਸਾਬ ਨਾਲ ਜਿਉਣ ਦਿਓ ਯਾਰ।
ਬਈ ਚੱਲ ਹੁਣ ਗੱਲ ਤਾਂ ਫਿਰ ਉਹੀ ਆ ਨਾ,
ਉਹ ਤਾਂ ਉਹੀ ਸੰਤਾਲੀ ਵੇਲੇ ਦੀ ਜੰਮੀ ਹੋਈ ਆ, ਉਹੀ ਗੱਲਾਂ ਚੱਕੀ ਫਿਰਦੀ ਆ ਹਜੇ, ਐ ਥੋੜੀ ਚੱਲਦਾ ਹੁੰਦਾ ਹੈ।
ਉਹਨੂੰ ਤਾਂ ਐਂ- ਉਹਨੂੰ ਤਾਂ ਐ ਲੱਗਦਾ ਹੋਊਗਾ ਵੀ ਖਾਨੀ ਇਹ ਵੀ ਐਂ ਕਰਨਗੇ ਜਿਵੇਂ ਮੇਰੇ ਨਾਲ ਬਣੀ ਆ।
ਇਹਦੇ ਨਾਲ ਕੀ ਕਰਤੀ ਤੀ?
ਉਹ ਖਬਰਾਂ ਕੁਛ ਬਣਿਆ ਹੋਊਗਾ ਤਾਂ ਹੀ ਸਦਮਾ ਲਈ ਬੈਠੀ ਆ, ਆਪਾਂ ਨੂੰ ਤਾਂ ਕੀ ਪਤਾ, ਆਪਾਂ ਕਿਹੜਾ ਵਿੱਚ ਵਿਚਾਲੇ ਦੀ ਅਗਲੇ ਦੇ।
ਉਹ ਬਣੀ ਬੁਣੀ ਯਾਰ ਕੀ ਹੋਣੀ, ਪਹਿਲਾਂ ਵਾਲੀ ਸੁਭਾਅ ਚੱਕੀ ਫਿਰਦੀ ਆ ਬੁੜੀ ਕੱਬਾ ਜਾ ਯਾਰ।
ਉਹ ਚੱਲ ਬਈ ਐ ਹੁਣ ਹੋਊਗਾ ਫਿਰ, ਇੰਨਾ ਵੀ ਨਹੀਂ ਹੋਇਆ ਕਰਦਾ ਫਿਰ ਵੀ ਚੱਲ ਹਨਾ।
ਚੱਲ ਜੇ ਜੱਸੀ ਯਾਰ ਤੈਨੂੰ ਮਿਲੀ ਨਾ ਜੱਸੀ, ਜਾਂ ਤਾਂ ਯਾਰ ਉਹਨੂੰ ਸੁਨੇਹਾ ਲਾ ਦੀ ਵੀ ਹਰਮਨ ਪੁੱਛਦਾ ਤੀ।
ਹਾਂ ਉਹ ਤਾਂ ਕਹਿ ਦੂੰ, ਕੋਈ ਗੱਲ ਨਹੀਂ ਆ ਮੈਂ।
ਹਾਂ, ਨਾਲੇ ਕਹਿ ਦੀ ਕਹਿ ਦੀ ਮੇਰੇ ਲਵੇ ਅਫਸੋਸ ਕਰਕੇ ਗਿਆ ਤੀ, ਕਹਦੇ ਉਹ ਘਰੇ ਤਾਂ ਆਇਆ ਨਹੀਂ ਹੈਗਾ ਕਹਦੇ ਤੇਰੀ ਨਾਨੀ ਕਰਕੇ।
ਹਾਂ ਹਾਂ ਮੜੀ ਗੱਲ ਠੰਡੀ ਜਿਹੀ ਪੈਣ ਦੇ, ਮੈਂ ਜਾ ਆਊਂਗਾ।
ਹਾਂ ਤੂੰ ਜਾ ਆਈ ਤੇ ਤੇਰਾ ਤਾਂ ਪਿੰਡ ਦਾ ਯਾਰ, ਤੂੰ ਤਾਂ ਵਗ ਵੀ ਜਾਵੇਂਗਾ ਤਾਂ ਵੀ ਕੋਈ ਚੱਕਰ ਨਹੀਂ, ਮੇਰਾ ਔਖਾ ਯਾਰ।
ਹਾਂ ਹੂੰ ਕੀ ਕਰਦਾ ਤੂੰ, ਕੀ ਕਰਦਾ ਹੁਣ?
ਮੈਂ ਤਾਂ ਕੁਛ ਨਹੀਂ, ਖੇਤ ਜਾਊਂਗਾ ਹੁਣ।
ਆ ਮੈਂ
ਖੇਤ ਤੇ ਕਹਿ ਕੇ ਆਦੀ ਬਾਪੂ ਨੂੰ ਮੈਂ ਤੇਰੇ ਕੋਲ ਲੰਘਿਆ।
ਉਹ ਰੇਜੀ ਪਾ ਦੀ ਯਾਰ, ਪਾਉਣ ਵਾਲੀ ਪਈ ਆ।
ਰੇ ਪਵਾ ਦੂੰਗਾ ਤੇਰੇ ਨਾਲ, ਕਦੋਂ ਪਾਵੇਂਗਾ?
ਹੈਂ ਕੱਲੂ ਪਾਣੀ ਤੀ ਯਾਰ, ਮੇਰੇ ਵਾਲਾ ਪਾਪਾ ਢਿੱਲਾ ਹੋ ਰਿਹਾ, ਉਹਦੇ ਦਾ ਲੋਟ ਹੀ ਨਹੀਂ ਆਇਆ।
ਪਵਾ ਦੂੰਗਾ ਪਵਾ ਦੂੰਗਾ, ਨਾਲੇ ਮੇਰੇ ਵਾਲਾ ਸੀਰੀ ਨੂੰ ਲਿਆਵਾਂਗੇ।
ਹੂੰ ਹਾਂ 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 ਪਰ ਰਲ ਮਿਲ ਕੇ ਕਰ ਲਾਂਗੇ।
ਹਾਂ, ਬਸ ਕੋਈ ਚੱਕਰ ਨਹੀਂ।
ਠੀਕ ਆ ਬਈ।